ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ happy randev ਜੀ, ਹਾਜ਼ਰ ਤੁਹਾਡਾ ਪ੍ਰੋਗਰਾਮ ਲੈ ਕੇ Heere punjab de। ਦੋਸਤੋ, ਸਾਰੇ ਪੰਜਾਬ ਦੇ ਵਿੱਚੋਂ ਲੱਭ ਲੱਭ ਕੇ ਹੀਰੇ, ਕਿਸੇ ਵੀ ਕਲਾ ਦੇ ਨਾਲ, ਕਿਸੇ ਵੀ ਵਿਧਾ ਦੇ ਨਾਲ ਜੁੜੇ ਹੋਏ ਵਿਅਕਤੀਆਂ ਨੂੰ ਲੱਭ ਲੱਭ ਕੇ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ ਤਾਂ ਕਿ ਉਹਨਾਂ ਦੀ ਕਲਾ ਨੂੰ ਤੁਹਾਡੇ ਤੱਕ ਰੂਬਰੂ ਕਰ ਸਕੀਏ, ਤੁਹਾਡੇ ਨਾਲ ਮਿਲਵਾ ਸਕੀਏ। ਇਸੇ ਲੜੀ ਦੇ ਤਹਿਤ ਅੱਜ ਅਸੀਂ ਹੈਗੇ ਹਾਂ ਦੁਆਬੇ ਦੇ ਵਿੱਚ। ਦੁਆਬੇ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੋਂ ਦੇ ਲੋਕਾਂ ਨੂੰ ਮਾਣ ਹੈ ਕਿ ਉਹ ਸਭ ਨਾਲੋਂ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਹੋਇਆ, ਮੇਰੇ ਖਿਆਲ 100% ਸਾਖਰਤਾ ਉਸ ਜ਼ਿਲ੍ਹੇ ਦੀ ਹੈ। ਉਹ ਜ਼ਿਲ੍ਹੇ ਨੇ ਬਹੁਤ ਬਹੁਤ ਮਹਾਨ ਗੀਤਕਾਰ, ਬਹੁਤ ਬਹੁਤ ਮਹਾਨ ਕਲਾਕਾਰ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਕਲਾਕਾਰ ਨੂੰ ਮਿਲਾਵਾਂਗਾ ਜਿਨ੍ਹਾਂ ਨੇ ਹਜ਼ਾਰਾਂ ਹੀ ਗੀਤ ਗਾਏ ਨੇ, ਲੇਕਿਨ ਕੋਈ ਵੀ ਇਹੋ ਜਿਹਾ ਗੀਤ ਨਹੀਂ ਗਾਇਆ ਜਿਹਦੇ ਤੇ ਕੋਈ ਕਿੰਤੂ ਪਰੰਤੂ ਕਰ ਸਕੇ। ਜ਼ਿਆਦਾਤਰ ਉਹ ਧਾਰਮਿਕ ਗਾਇਕੀ ਨਾਲ ਵੀ ਜੁੜੇ ਹੋਏ ਨੇ। ਲੋਕ ਤੱਥ ਉਹਨਾਂ ਦੇ ਬਹੁਤ ਹੀ ਪਪੂਲਰ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਤੇ ਮੈਂ ਇਸ ਵੇਲੇ ਬੈਠਾ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਪਿੰਡ ਹੈਗਾ ਜੀ ਨੰਦਾਚੌਰ। ਤੇ ਜੀ ਹਾਂ, ਬਿਲਕੁਲ ਸਹੀ ਪਛਾਣਿਆ ਜੀ। ਤੇ ਮੇਰੇ ਨਾਲ ਨੇ ਬਹੁਤ ਹੀ ਸੁਰੀਲੇ, ਬਹੁਤ ਹੀ ਵਧੀਆ ਕਲਾਕਾਰ Sukh Nandachauria ਜੀ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਤੁਹਾਡਾ ਤਹਿ ਦਿਲੋਂ ਮਸ਼ਕੂਰ ਹਾਂ ਜੀ, ਤੁਸੀਂ ਅੱਜ ਇੱਥੇ ਆਏ ਹੋ, ਸਾਡੇ ਗ੍ਰਹਿ ਵਿਖੇ ਚਰਨ ਪਾਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰੀ ਟੀਮ ਦਾ ਜੀ।
ਸਾਡੇ ਪ੍ਰੋਗਰਾਮ 'ਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
Thank you sir, ਮਿਹਰਬਾਨੀ।
ਕਿਉਂਕਿ ਤੁਹਾਡੇ ਗਾਣੇ ਅਕਸਰ ਸੋਸ਼ਲ ਮੀਡੀਆ ਤੇ ਸੁਣਦੇ ਰਹੀਦਾ। ਬਹੁਤ ਸੁਰੀਲੀ ਤੁਹਾਡੀ ਗਾਇਕੀ ਔਰ ਬੜੇ ਅਰਥ ਭਰਪੂਰ ਤੁਹਾਡੇ ਜਿਹੜੇ ਉਹ ਬੋਲ ਹੁੰਦੇ ਨੇ ਹਰ ਗਾਣੇ ਦੇ।
ਮੈਂ ਵੀ ਕਾਫੀ ਤੁਹਾਡੀ ਵੇਟ ਕਰ ਰਿਹਾ ਸੀ, ਕਾਫੀ ਦੇਰ ਦੀ ਆਪਣੀ ਗੱਲਬਾਤ ਹੋਈ, ਮੈਨੂੰ ਸਾਲ 2 ਸਾਲ ਹੋ ਗਏ ਆ। ਤੇ ਆਪਾਂ ਮਿਲਣਾ ਕਿਸੇ ਵੇਲੇ।
ਹਾਂਜੀ, ਹਾਂਜੀ।
ਉਹ ਅੱਜ ਵੀ ਮੈਂ ਕੋਈ ਫੰਕਸ਼ਨ ਸੀਗਾ ਘਰ ਦੇ ਵਿੱਚ, ਕੋਈ ਇੱਦਾਂ ਦਾ ਰਿਸ਼ਤੇਦਾਰੀ ਦੇ ਵਿੱਚ, ਤਦੇ ਤੁਹਾਡਾ ਜਦੋਂ ਫੋਨ ਆਇਆ, ਮੈਂ ਕਿਹਾ ਬੇਟੇ ਨੂੰ ਪੁੱਛਦਾ ਯਾਰ ਆਪਣਾ ਪ੍ਰੋਗਰਾਮ ਸੀ ਕੱਲ੍ਹ ਦਾ ਕੋਈ।
ਜੀ। ਜੀ।
ਤੇ ਉਹ ਫਿਰ ਉਹ ਮੈਂ ਘਰ ਵਾਲਿਆਂ ਨੂੰ ਮੈਂ ਕਿਹਾ ਤੁਸੀਂ ਜਾਓ, ਤੇ ਮੈਂ ਤਾਂ ਜੇ ਹੈਪੀ ਜੀ ਨਾਲ ਮੁਲਾਕਾਤ ਹੈਗੀ ਹੈ, ਮੈਂ ਕਰ ਹੀ ਲਈਏ।
ਚਲੋ, ਬਹੁਤ ਮਿਹਰਬਾਨੀ ਜੀ। ਅੱਛਾ ਸੁੱਖ ਜੀ, ਵੈਸੇ ਤੇ ਤੁਸੀਂ ਨਾਂ ਦੇ ਨਾਲ ਹੀ ਜੋੜ ਦਿੱਤਾ ਹੋਇਆ Sukh Nandachauria, ਤੇ ਸੁੱਖ ਤੇ ਮੇਰੇ ਖਿਆਲ ਤੁਹਾਡਾ ਨਿਕ ਨੇਮ ਹੋਣਾ, ਤੁਹਾਡਾ ਕੋਈ ਫੁੱਲ ਨੇਮ ਹੋਰ ਹੈ?
ਫੁੱਲ ਨੇਮ ਮੇਰਾ ਹੈ ਸੁਖਦੇਵ ਰਾਜ।
ਹਾਂਜੀ, ਸੁਖਦੇਵ ਰਾਜ।
ਮੈਂ ਜਦੋਂ ਲਿਖਦਾ ਵੀ ਸੀਗਾ ਨਾਲ, ਉਹ ਮੇਰੇ ਗੀਤ ਲਿਖੇ, ਮੈਂ ਗੀਤ, ਕਹਾਣੀਆਂ, ਗਜ਼ਲਾਂ,
ਅੱਛਾ। ਅੱਛਾ।
ਕਾਫੀ ਕੁਝ ਲਿਖਿਆ।
ਠੀਕ।
ਉਹ ਫਿਰ ਸਾਡੇ, ਮੈਂ ਜਿੱਥੇ ਰਹਿੰਦਾ ਸੀ, ਸਾਡੇ ਪ੍ਰੋਫੈਸਰ ਹੁੰਦੇ ਸੀ ਮੰਗਤ ਰਾਮ ਬੈਂਸ,
ਜੀ। ਜੀ।
ਉਹ ਵੀ ਲਿਖਦੇ ਸੀਗੇ। ਤੇ ਫਿਰ ਸਾਡਾ ਆਪਸ ਵਿੱਚ ਮਿਲਣ ਹੁੰਦਾ ਸੀ, ਤੇ ਜਦੋਂ ਮੈਂ ਉਹਨੂੰ ਦਿਖਾ ਲਿਆ ਤੇ ਉਹ ਫਿਰ ਉਹਨਾਂ ਨੇ ਬਣਾਉਂਦਿਆਂ ਬਣਾਉਂਦਿਆਂ ਮੇਰਾ ਨਾਮ ਉਹਨਾਂ ਨੇ ਰੱਖਿਆ Sukh Nandachauria.
ਅੱਛਾ। Sukh Nandachauria.
ਉਹ ਤੁਹਾਡਾ ਨਾਮ ਕਹਿੰਦੇ ਅੱਜ ਤੋਂ ਬਾਅਦ ਤੁਸੀਂ Sukh Nandachauria.
ਠੀਕ ਹੈ, ਮਤਲਬ ਤੁਸੀਂ ਗਾਇਕੀ ਤੋਂ ਪਹਿਲਾਂ ਗੀਤਕਾਰ ਸੀਗੇ?
ਗੀਤਕਾਰ ਵੀ ਕਹਿੰਦਾ, ਗਾਇਕੀ ਤਾਂ ਬਚਪਨ ਤੋਂ ਚੱਲਦੀ ਨਾ ਮੇਰੀ।
ਅੱਛਾ, ਗਾਇਕੀ ਬਚਪਨ ਤੋਂ ਚੱਲਦੀ।
ਬਚਪਨ ਦੇ ਵਿੱਚ ਮੈਂ ਛੋਟਾ ਜਿਹਾ ਸੀ ਤੇ ਉਸ ਵੇਲੇ ਇੱਕ ਗੀਤ ਆਇਆ ਸੀ, 3 4 5 ਅਸੀਂ ਪੰਜ ਨੀ ਭਰਾ, ਜਿਹੜਾ ਚੰਗਾ ਲੱਗਦਾ ਦੋਨੋਂ ਹੱਥ ਲਾ ਬਿੱਲੋ ਕਰ ਲਾ ਵਿਆਹ।
ਜੀ।
ਨਿੱਕਾ ਜਿਹਾ ਸੀ, ਮੈਂ ਵੀ ਸੁਣਿਆ, ਮੈਂ ਗਾਉਣ ਲੱਗ ਪਿਆ।
ਜੀ ਜੀ।
ਫਿਰ ਮੈਂ ਸਕੂਲ ਦੇ ਵਿੱਚ ਵੀ ਉਹ ਬਾਲ ਸਭਾ ਦੇ ਵਿੱਚ ਗਾਇਆ।
ਜੀ।
ਬਸ ਉਹ ਚੱਲਦਾ ਰਿਹਾ, ਗਾਇਕੀ ਨਾਲ ਚੱਲਦੀ ਰਹੀ ਹੌਲੀ ਹੌਲੀ।
ਫਿਰ ਸਿੱਖਿਆ ਵੀ ਜੀ ਤੁਸੀਂ ਕਿਸੇ ਕੋਲੋਂ ਬਕਾਇਦਾ ਸੰਗੀਤ ਦੀ ਤਾਲੀਮ, ਕਿਹੜੀ ਉਮਰ 'ਚ?
ਸੰਗੀਤ ਮੈਂ ਸਿੱਖਿਆ ਬਹੁਤ ਹੈ। ਵੈਸੇ ਮੇਰੇ ਉੱਦਾਂ ਉਸਤਾਦ ਜੀ ਹੈ ਸ਼੍ਰੀ ਸੋਢੀ ਸਾਗਰ ਜੀ ਭੋਗਪੁਰ ਤੋਂ।
ਜੀ।
ਤੇ ਉਸ ਤਰ੍ਹਾਂ ਮੈਂ ਆਪਣੇ ਪਿੰਡ ਦੇ ਵਿੱਚ ਹੀ ਸਾਡੇ ਬਜ਼ੁਰਗ ਸੀਗੇ।
ਜੀ।
ਮਿਸਤਰੀ ਹਰਨਾਮ ਦਾਸ ਜੀ, ਬੜੇ ਕਲਾਸੀਕਲ ਦੇ ਮਾਹਰ ਸੀਗੇ।
ਜੀ।
ਉਹਨਾਂ ਨੇ ਹੀ ਮੈਨੂੰ ਇਹ ਧਾਰਮਿਕ ਵਾਲੇ ਪਾਸੇ ਜੋੜਿਆ। ਸਾਡੇ ਦਰਬਾਰ ਆ, ਸੰਸਾਰ ਪ੍ਰਸਿੱਧ ਦਰਬਾਰ ਸ਼੍ਰੀ ਓਮ ਦਰਬਾਰ ਨੰਦਾ ਚੌਰ।
ਜੀ ਜੀ।
ਉੱਥੇ ਮੈਨੂੰ ਫਿਰ ਉਹ ਲੈ ਗਏ। ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਸਿਖਾਓ ਤੁਸੀਂ। ਉਹ ਕਹਿੰਦੇ ਕਾਕਾ, ਪਿਆਸਾ ਖੂਹ ਦੇ ਕੋਲ ਜਾਂਦਾ, ਖੂਹ ਪਿਆਸੇ ਕੋਲ ਨਹੀਂ ਆਉਂਦਾ।
ਜੀ।
ਮੈਂ ਉਹਨਾਂ ਨੂੰ ਕਿਹਾ ਤੁਸੀਂ ਘਰ ਆ ਕੇ ਸਿਖਾਇਆ ਕਰੋ। ਨਹੀਂ, ਤੂੰ ਉੱਥੇ ਆ।
ਅੱਛਾ ਜੀ। ਹਾਂਜੀ।
ਫਿਰ ਉੱਥੇ ਉਹਨਾਂ ਦੀ ਸੰਗਤ ਵਿੱਚ ਬਹਿਣਾ ਚਾਲੂ ਕੀਤਾ। ਉਹਨਾਂ ਦਾ ਬੇਟਾ ਹੁੰਦਾ ਸੀ, ਉਹ ਤਾਂ ਹਰਬੱਲਭ ਦੇ ਵਿੱਚ ਵੀ ਉਹਨਾਂ ਦੇ ਬੇਟੇ ਨੇ ਗਾਇਆ ਸੀਗਾ ਜੀ।
ਵਾਹ।
ਉਹਨਾਂ ਨੇ ਫਿਰ ਜਦੋਂ ਕਿਤੇ ਆਉਣਾ ਤੇ ਉਹਨਾਂ ਨੇ ਮੈਨੂੰ ਦੱਸਣਾ। ਪ੍ਰੋਫੈਸਰ ਆਪਣੇ ਜਗਜੀਤ ਵਾਲੀਆ, ਉਹਨੇ ਵੀ ਹਰਬੱਲਭ ਦੇ ਵਿੱਚ ਹੋਇਆ, ਕਲਾਸੀਕਲ ਦੇ ਬੜੇ ਮਾਹਰ ਸੀ।
ਜੀ।
ਉਹ ਜਦੋਂ ਕਿਤੇ ਮੈਨੂੰ ਮਿਲਣਾ, ਉਹ ਵੀ ਦਰਬਾਰ ਨਾਲ ਜੁੜੇ ਕਰਕੇ ਮੈਨੂੰ ਉਹਨਾਂ ਨੇ ਫਿਰ ਆ ਜਾਣਾ। ਫਿਰ ਮੈਂ ਹੌਲੀ ਹੌਲੀ ਪੜ੍ਹਨ ਤੋਂ ਬਾਅਦ ਉਦੋਂ ਇਹ ਹੁੰਦਾ ਸੀਗਾ ਜ਼ਿਆਦਾਤਰ ਡਬਈ।
ਜੀ।
ਬੰਦੇ ਦਾ ਟੀਚਾ ਹੁੰਦਾ ਡਬਈ ਜਾਣਾ।
ਹਾਂਜੀ ਹਾਂਜੀ।
ਵੱਡੇ ਬ੍ਰਦਰ ਡਬਈ ਸੀਗੇ। ਫਿਰ ਕੰਮ ਕਹਿੰਦੇ ਸਿੱਖ ਲਓ ਜੀ, ਕੰਮ ਸਿੱਖ ਲਓ ਕਾਰਪੈਂਟਰ ਦਾ।
ਹਾਂਜੀ।
ਕੰਮ ਸਿੱਖਣ ਵਾਸਤੇ ਉੱਥੇ ਗਏ ਤੇ ਉਹ ਦੁਕਾਨ ਤੇ ਜਿੱਥੇ ਮੈਂ ਸਿੱਖਦਾ ਸੀ, ਨਾਲ ਦੀ ਦੁਕਾਨ ਤੇ ਗਿਆਨੀ ਹਰਭਜਨ ਸਿੰਘ ਹੁੰਦੇ ਸੀਗੇ।
ਜੀ।
ਉਹਨਾਂ ਨੇ ਵਾਜਾ ਰੱਖਿਆ ਹੁੰਦਾ ਸੀਗਾ।
ਜੀ।
ਮੈਨੂੰ ਉੱਥੇ ਵੀ ਸਾਥ ਮਿਲ ਗਿਆ ਸੰਗੀਤ ਦਾ।
ਜੀ।
ਫਿਰ ਕਰਦੇ ਕਰਦੇ ਉੱਥੇ ਉਹ ਮੈਨੂੰ ਕਹਿੰਦੇ ਵੀ ਸੁਖਦੇਵ, ਯਾਰ ਫਲਾਨੀ ਜਗ੍ਹਾ ਬੰਦਾ ਪ੍ਰੋਫੈਸਰ ਰਿਟਾਇਰ ਹੋਇਆ, ਜੇ ਤੈਨੂੰ ਸ਼ੌਕ ਹੈ ਤਾਂ ਤੂੰ, ਆਪਾਂ ਉਹਨਾਂ ਨਾਲ ਗੱਲ ਕਰੀਏ।
ਹਾਂਜੀ। ਹਾਂਜੀ। ਜੀ।
ਉਹਨਾਂ ਨਾਲ ਗੱਲ ਕੀਤੀ।
ਹਾਂਜੀ।
ਤੇ ਉਹ ਆ ਗਏ। ਉਹ ਕਹਿੰਦੇ ਜੀ ਮੈਂ ਲਊਂਗਾ 450 ਰੁਪਈਆ ਮਹੀਨੇ ਦਾ।
ਠੀਕ ਹੈ।
ਤੇ ਮੈਨੂੰ ਮੇਰੇ ਉਸਤਾਦ ਜੀ 300 ਰੁਪਈਆ ਦਿੰਦੇ ਸੀ ਮਹੀਨੇ ਦਾ।
ਅੱਛਾ।
ਦੁਪਹਿਰ ਨੂੰ ਛੁੱਟੀ ਹੁੰਦੀ ਸੀ 1 ਘੰਟੇ ਦੀ।
ਹਾਂਜੀ।
ਤੇ ਰੋਟੀ ਖਾ ਕੇ ਉਹਨਾਂ ਨੂੰ ਸੱਦ ਲੈਣਾ ਤੇ ਅਸੀਂ ਉਹ ਦੁਕਾਨ ਤੇ ਉਹਨਾਂ ਦੀ। ਤੇ ਉਹ 2-4 ਦਿਨ ਬਾਅਦ ਮੁੰਡਿਆਂ ਨੇ ਗੱਲ ਕਰਤੀ ਵੀ ਇੱਦਾਂ ਇੱਦਾਂ ਉਸਤਾਦ ਜੀ, ਵੀ ਇੱਦਾਂ ਇੱਦਾਂ ਇਹ ਬੰਦੇ ਨੂੰ ਸੱਦਦਾ, ਦੁਪਹਿਰ ਨੂੰ ਗਾਉਣਾ ਸਿੱਖਦਾ। ਉਹ ਮੈਨੂੰ ਕਹਿੰਦੇ, ਉਸਤਾਦ ਜੀ ਜਿਹੜੇ ਲੱਕੜ ਵਾਲੇ ਸੀ ਮੇਰੇ, ਮੈਨੂੰ ਕਹਿੰਦੇ ਵੀ ਕਿੱਦਾਂ ਕੀ ਉਹਨੂੰ ਪੈਸੇ ਦਿੰਦਾ?
ਅੱਛਾ।
ਮੈਂ ਕਿਹਾ ਜੀ 450।
ਅੱਛਾ।
ਉਹ ਮੈਨੂੰ ਕਹਿੰਦੇ ਸਾਲਿਆ ਮੈਂ ਦਿੰਦਾ ਤੈਨੂੰ 300, 450 ਕਿੱਥੋਂ ਦਊਂਗਾ ਉਹਨੂੰ?
ਅੱਛਾ।
ਫਿਰ ਕਰਦੇ ਕਰਾਉਂਦੇ ਕਹਿੰਦੇ ਇੱਦਾਂ ਕਰ, ਤੂੰ 12:45 ਵਜੇ ਰੋਟੀ ਖਾ ਲਿਆ ਕਰ।
ਠੀਕ ਹੈ।
15 ਮਿੰਟ ਪਹਿਲਾਂ ਰੋਟੀ ਇਹਨਾਂ ਤੋਂ ਖਾਣੀ ਆ ਤੂੰ, ਤੇ ਤੂੰ 1 ਵਜੇ ਤੋਂ ਲੈ ਕੇ 2 ਵਜੇ ਤੱਕ ਪੂਰਾ ਘੰਟਾ ਉਹਦੇ ਕੋਲ ਆਉਣਾ।
ਠੀਕ ਹੈ।
ਤੇ ਤੈਨੂੰ ਮੈਂ 450, 150 ਰੁਪਈਆ ਹੋਰ ਐਕਸਟਰਾ ਦੇ ਦੂੰਗਾ, ਤੈਨੂੰ ਸ਼ੌਂਕ ਹੈ।
ਕਿਆ ਜੋ ਵੀ ਸੰਗੀਤ ਪ੍ਰੇਮੀ ਸੀਗੇ, ਹੈਂ?
ਹਾਂਜੀ। ਉਹ ਫਿਰ ਮਹੀਨਾ ਕੁ ਜਦੋਂ ਉਹਨੂੰ ਹੋਇਆ ਤੇ ਮਹੀਨੇ ਕੁ ਬਾਅਦ ਘਰ ਦੇ ਬੋਲਣ ਲੱਗ ਪਏ।
ਹਾਂਜੀ, ਆ ਵੀ ਇਹ ਹੁਣ ਕਮਾਉਂਦਾ ਨਹੀਂ ਕੁਛ। ਹਾਂਜੀ।
ਹਾਂਜੀ, ਉਹ ਫਿਰ ਉਹ ਛੁੱਟ ਗਿਆ ਤੇ ਫਿਰ ਬਸ ਇਹਨਾਂ ਉਸਤਾਦਾਂ ਕੋਲ ਹੀ।
ਹਾਂਜੀ।
ਫਿਰ ਸ਼੍ਰੀ ਸੋਢੀ ਸਾਗਰ ਜੀ ਨਾਲ ਮੇਰੇ ਮੇਲ ਮਿਲਾਪ, ਉਹ ਸਾਡੇ ਪਿੰਡ ਆਉਂਦੇ ਹੁੰਦੇ ਸੀ ਕਾਫੀ।
ਆਪਣੇ ਸਮੇਂ 'ਚ ਬੜਾ ਨਾਂ ਸੀ।
ਹਾਂਜੀ।
ਤੇ ਬਸ ਉਹਨਾਂ ਨੇ ਫਿਰ ਮੈਂ ਉਹਨਾਂ ਦੇ ਚਰਨੀਂ ਲੱਗ ਗਿਆ।
ਹਾਂਜੀ ਹਾਂਜੀ।
ਉਹਨਾਂ ਦੇ ਨਾਲ ਫਿਰ ਪ੍ਰੋਗਰਾਮਾਂ ਤੇ ਜਾਣਾ, ਫਿਰ ਉਹਨਾਂ ਨੇ ਮੈਨੂੰ ਹੀਰ, ਸੱਸੀ, ਪੁੰਨੂ ਇਦਾਂ ਦੇ ਸਾਰੇ ਫਿਰ ਉਹ ਸਿਖਾਉਂਦੇ ਰਹੇ ਰੇਡੀਓ ਵਾਸਤੇ। ਮੈਂ ਰੇਡੀਓ ਤੋਂ ਫਿਰ ਮੈਂ ਬੀ ਹਾਈ ਸੀ ਮੇਰੀ ਰੇਡੀਓ ਤੋਂ।
ਬੀ ਹਾਈ ਸੀ।
ਹਾਂਜੀ।
ਅੱਛਾ, ਮਤਲਬ ਸ਼ੁਰੂ ਤੋਂ ਹੀ ਤੁਸੀਂ ਬਕਾਇਦਾ ਜਿਹੜੀ ਕਹਿ ਲਓ ਸੁਰ ਵਾਲੀ ਗਾਇਕੀ ਉਹਦੇ ਨਾਲ ਜੁੜੇ ਹੋ ਬਕਾਇਦਾ ਤੋਂ ਸ਼ੁਰੂ ਤੋਂ ਕਲਾਸੀਕਲ ਵਧੀਆ ਸੰਗੀਤ ਦੇ ਨਾਲ ਸ਼ੁਰੂ ਤੋਂ ਹੀ ਜੁੜੇ ਹੋ, ਤਾਂ ਹੀ ਸ਼ਾਇਦ ਤੁਹਾਡੇ ਤੇ ਹਨਾ ਤੁਹਾਡਾ ਅਸਰ, ਤੁਹਾਡੀ ਗਾਇਕੀ ਵੀ ਸ਼ਾਇਦ ਤਾਂ ਹੀ ਉਦਾਂ ਦੀ ਹੈ ਹਨਾ।
ਉਹ ਇਹ ਗੱਲ ਨਾ ਵੀ ਅਸੀਂ ਤੂੰਬੀ ਲੈ ਕੇ ਫਿਰਦੇ ਸੀ ਤੇ ਉਹ ਫਿਰ ਮੈਨੂੰ ਕਹਿੰਦੇ ਜੇ ਤੂੰ ਸਿੱਖਣਾ ਤੇ ਇਹਦੀ ਜੜ ਸਿੱਖ, ਕਲਾਸੀਕਲ।
ਹਾਂਜੀ। ਹਾਂਜੀ ਹਾਂਜੀ।
ਮਿਊਜ਼ਿਕ ਦੀ ਜੜ ਕਲਾਸੀਕਲ ਆ, ਕਲਾਸੀਕਲ ਤੋਂ ਫਿਰ ਬਸ ਉਹ ਉਸੇ ਪਾਸੇ ਚੱਲ ਲੱਗੇ ਰਹੇ।
ਬਸ ਉਸੇ ਪਾਸੇ ਲੱਗ ਗਏ।
ਉਹੀ ਸਾਧਨਾ ਚੱਲਦੀ ਰਹੀ।
ਅੱਛਾ ਜੀ, ਫਿਰ ਮਤਲਬ ਕਾਰਪੈਂਟਰ ਦਾ ਕੰਮ ਤੁਸੀਂ ਸਿੱਖ ਰਹੇ ਸੀ ਹਨਾ, ਉਹ ਫਿਰ ਚੱਲਦਾ ਰਿਹਾ ਕੰਟੀਨਿਊ ਕਿ ਜਾਂ?
ਉਹ ਕਾਰਪੈਂਟਰ ਚੱਲਦੇ ਚੱਲਦੇ ਵੀ ਗਾਇਕੀ ਵੱਲ ਨੂੰ ਨਿਕਲ ਗਏ ਫਿਰ ਬਿਲਕੁਲ।
ਫਿਰ ਉਹ ਜਿਹੜੇ ਤੁਹਾਡੇ ਹਾਂ ਉਸਤਾਦ ਸਾਹਿਬ ਸਿਖਾਉਣ ਆਉਂਦੇ ਸੀਗੇ ਜਿਹੜੇ ਹਨਾ?
ਹਾਂਜੀ, ਉਹਨਾਂ ਦੀ ਫਿਰ ਮਹੀਨੇ ਕੁ ਬਾਅਦ ਛੁੱਟੀ ਕਰਾ ਫਿਰ ਪਿੰਡ ਦੇ ਵਿੱਚ ਹੀ ਮੈਂ ਜਦੋਂ ਆਪਣੇ ਉੱਥੇ ਦਰਬਾਰ ਦੇ ਵਿੱਚ ਸੀਗੇ, ਸਾਡੇ ਮੈਂ ਦੱਸਿਆ ਬਜ਼ੁਰਗ ਸੀਗੇ, ਉਹ ਕਲਾਸੀਕਲ ਦੇ ਮਾਹਰ ਸੀਗੇ, ਬਸ ਉਹਨਾਂ ਨੇ ਮੈਨੂੰ ਦੱਸਣਾ।
ਉਹਨਾਂ ਦੀ ਛੁੱਟੀ ਕਰਾਤੀ। ਹਾਂਜੀ।
ਫਿਰ ਉਸ ਤੋਂ ਬਾਅਦ ਉਸਤਾਦ ਸੋਢੀ ਸਾਗਰ ਜੀ ਨਾਲ ਮੇਲ ਹੋ ਗਿਆ, ਉਹਨਾਂ ਨੇ ਫਿਰ ਮੈਨੂੰ ਬਕਾਇਦਾ
ਫਿਰ ਸੋਢੀ ਸਾਗਰ ਜੀ ਦੇ ਨਾਲ ਬਕਾਇਦਾ ਜਿਹੜਾ ਉਹ ਉਸਤਾਦੀ ਸ਼ਾਗਿਰਦੀ ਹੋ ਗਈ, ਫਿਰ ਪੂਰਾ ਪੱਕੇ ਤਰ੍ਹਾਂ ਜੁੜ ਗਏ ਸੰਗੀਤ ਨਾਲ।
ਹਾਂ, ਉਸਤਾਦੀ ਸ਼ਾਗਿਰਦੀ ਮੇਰੀ ਉਹਨਾਂ ਨਾਲ। ਪੱਕੇ ਤਰ੍ਹਾਂ। ਹਾਂਜੀ, ਫਿਰ ਪੱਕੇ ਤਰ੍ਹਾਂ ਇਸ ਪਾਸੇ ਨੂੰ ਹੋ ਗਏ।
ਜੀ, ਜਿਵੇਂ ਤੁਸੀਂ ਸ਼ੁਰੂ 'ਚ ਦੱਸ ਰਹੇ ਸੀਗੇ ਕਿ ਫਾਦਰ ਸਾਹਿਬ ਨੇ ਜਾਂ ਘਰ ਵਾਲਿਆਂ ਨੇ ਕਿਹਾ ਵੀ ਥੋੜਾ ਇਤਰਾਜ਼ ਕੀਤਾ ਨਾ ਵੀ ਤੁਸੀਂ।
ਘਰ ਦੇ ਉਸ ਵੇਲੇ ਤਾਂ ਦੇਖੋ ਜੀ ਇਤਰਾਜ਼, ਉਸ ਵੇਲੇ ਤਾਂ ਉਹ ਕਹਿੰਦੇ ਕੰਜਰਾਂ ਦਾ ਕੰਮ।
ਹਾਂਜੀ ਹਾਂਜੀ, ਜ਼ਿਆਦਾਤਰ ਪਿੰਡਾਂ 'ਚ ਇਹੀ ਕਿਹਾ ਜਾਂਦਾ।
ਜ਼ਿਆਦਾ ਕੰਜਰਾਂ ਦਾ ਕੰਮ। ਇੱਕ ਇਹਦੇ ਵਿੱਚ ਮੇਰਾ ਸਾਥ ਮੇਰਾ ਬ੍ਰਦਰ ਵੱਡੇ ਜਿਹੜੇ ਸੀ, ਉਹ ਠੀਕ ਹੀ ਸੀਗੇ ਇਸ ਕੰਮ ਦੇ ਵਿੱਚ।
ਹਾਂਜੀ। ਠੀਕ ਹੈ।
ਤੇ ਉਹ ਅੱਜ ਵੀ ਪ੍ਰਾਊਡ ਫੀਲ ਕਰਦੇ ਆ ਵੱਡੇ ਬ੍ਰਦਰ, ਸਾਨੂੰ ਆਪਣੇ ਬ੍ਰਦਰ ਦੇ ਉੱਤੇ ਪ੍ਰਾਊਡ ਆ, ਉਹ ਸਾਡੇ ਤੇ ਵੀ ਕਰਦੇ ਆ।
ਕਰਦੇ ਆ, ਬਿਲਕੁਲ ਠੀਕ।
ਤੇ ਬਾਕੀ ਤਾਂ ਇਹੀ ਹੁੰਦਾ ਸੀਗਾ ਵੀ ਕੰਮ ਕਰੇ, ਕੰਮ ਕਰੇ, ਪੈਸੇ ਘਰ ਲਿਆਵੇ, ਇਹੀ ਹੁੰਦਾ ਸੀ। ਤੇ ਸਾਡੇ ਵਾਲਾ ਜਿਹੜੇ ਗਾਇਕੀ ਦੇ ਵਿੱਚ ਅਸੀਂ ਸਿੱਖਦੇ ਸੀ, ਸਾਨੂੰ ਪੈਸਾ ਕਿੱਥੋਂ ਆਉਣਾ?
ਸਾਨੂੰ
ਜੇ ਪ੍ਰੋਗਰਾਮ ਤੇ ਗਏ ਉਸਤਾਦ ਜੀ ਨਾਲ ਅੱਗੇ ਉਹਨਾਂ ਦੇ ਮਨ ਚ ਆ ਗਿਆ, ਉਹਨਾਂ ਨੇ 10 ਰੁਪਏ ਜੇਬ 'ਚ ਪਾ ਤੇ, ਕਾਕਾ ਲੈ ਫੜ, ਕਿਰਾਇਆ ਲੈ ਲਾ ਤੇ ਮਰਜ਼ੀ ਆ ਗਈ, ਨਹੀਂ ਤਾਂ ਨਾ ਸਹੀ। ਉਸ ਸਮੇਂ ਉਸਤਾਦ ਜੀ ਨਾਲ ਜਾਈਦਾ ਸੀ, ਉਦੋਂ ਪੈਸੇ ਵੀ ਕਿੰਨੇ, ਜੇ ਉਸਤਾਦ ਜੀ ਦੇ ਪ੍ਰੋਗਰਾਮ ਤੇ ਵੀ 70 75 ਰੁਪਏ, 45 ਰੁਪਏ, ਆਹ ਪ੍ਰੋਗਰਾਮ ਦੇ ਉੱਤੇ ਪੈਸੇ ਹੁੰਦੇ ਜੋ 300 ਚ ਫੜਿਆ ਜਾਂ 400 ਚ ਫੜਿਆ, ਇਦਾਂ ਦੇ ਕੰਮ ਹੁੰਦੇ ਸੀ।
ਇਦਾਂ ਦੇ ਸੀ। ਅੱਛਾ, ਫਿਰ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਤੁਹਾਡੇ ਮਨ 'ਚ ਵੀ ਦੁਬਈ ਜਾਣਾ ਜਾਂ ਫੋਰਨ ਜਾਣਾ, ਕਿਉਂਕਿ ਦੁਆਬਾ ਸਾਰਾ ਤਕਰੀਬਨ ਬਾਹਰ ਹੀ। ਫਿਰ ਉਹ ਪ੍ਰੋਗਰਾਮ ਤੁਹਾਡਾ ਬਾਹਰ ਬੂਹਰ ਜਾਣ ਦਾ ਬਣਿਆ ਕਿ ਜਾਂ ਚੇਂਜ ਹੀ ਕਰਤਾ?
ਨਹੀਂ, ਫਿਰ ਬਣਿਆ ਮੇਰਾ ਵੈਸੇ, ਫਿਰ ਗਾਇਕੀ ਵਾਸਤੇ ਗਿਆ।
ਅੱਛਾ।
ਗਾਇਕੀ ਵਾਸਤੇ ਮੈਂ ਟੰਜ਼ਾਨੀਆ ਵੀ ਜਾ ਕੇ ਆਇਆ, ਟੰਜ਼ਾਨੀਆ ਗੁਰਦੁਆਰੇ ਵਗੈਰਾ ਜਾਂ ਉੱਥੇ ਬੀਅਰ ਬਾਰਾਂ ਹੈਗੀਆਂ।
ਜੀ ਜੀ।
ਉੱਥੇ ਵੀ ਗਾਇਆ।
ਅੱਛਾ।
ਤੇ ਦੁਬਈ ਵੀ ਮੈਂ ਰਵਿਦਾਸ ਮਹਾਰਾਜ ਜਨਮ ਦਿਨ ਵਗੈਰਾ ਤੇ ਗਿਆ।
ਜੀ ਜੀ।
ਤੇ ਹੋਰ ਨਹੀਂ।
ਮਤਲਬ ਫਿਰ ਗਾਇਕੀ 'ਚ ਹੀ ਗਏ?
ਗਾਇਕੀ ਦੇ ਵਿੱਚ, ਹਾਂਜੀ, ਗਾਇਕੀ।
ਫਿਰ ਸਿੱਧੇ ਹੋ ਗਏ ਇੱਧਰ ਨੂੰ ਕਹਿ ਲਓ ਨਾ ਪੰਜਾਬੀ 'ਚ।
ਹਾਂਜੀ ਹਾਂਜੀ।
ਅੱਛਾ ਜੀ, ਫਿਰ ਦਰਸ਼ਕ ਤੁਹਾਡੇ ਗਾਣੇ ਸੋਸ਼ਲ ਮੀਡੀਆ ਤੇ ਸੁਣਦੇ ਰਹਿੰਦੇ ਆ, ਫਿਰ ਪਹਿਲਾਂ ਕਿਹੜੇ ਬੋਲ ਧਾਰਮਿਕ ਸੁਣਾਓਗੇ ਕਿ ਜਾਂ ਕੀ, ਸ਼ੁਰੂਆਤ ਕਿੱਥੋਂ ਕਰੋਗੇ?
ਮੇਰਾ ਪਿੱਛੇ ਗੀਤ ਆਇਆ ਰੋਮੀ ਬੈਂਸ ਦਾ, ਨਸ਼ੇ ਤੇ।
ਹਾਂਜੀ। ਹਾਂਜੀ।
ਮੈਂ ਤੁਹਾਨੂੰ ਸੁਣਾਉਂਦਾ।
ਜੀ ਜੀ।
ਕੋਈ ਕਰਜ਼ੇ ਦਾ ਮਾਰਿਆ ਸਲਫਾਸ ਖਾ ਰਿਹਾ ਏ, ਨਸ਼ੇ ਲਈ ਕੋਈ ਲੋੜੋਂ ਵੱਧ ਟੀਕੇ ਲਾ ਰਿਹਾ ਏ।
ਵਾਹ। ਹੂੰ।
ਚੜ੍ਹ ਗਿਆ ਏ ਬਲੀ ਕੋਈ ਚੰਦਰੀ ਸ਼ਰਾਬ ਦੀ, ਨੇੜੇ ਹੋ ਕੇ ਸੁਣੀਂ ਰੱਬਾ ਪੀੜ ਪੰਜਾਬ ਦੀ। ਹੋ ਨੇੜੇ ਹੋ ਕੇ ਸੁਣੀਂ ਰੱਬਾ ਪੀੜ ਪੰਜਾਬ ਦੀ, ਪੀੜ ਪੰਜਾਬ ਦੀ।
ਵਾਹ ਜੀ।
ਉਹ ਵੇਚਦੇ ਨੇ ਚਿੱਟਾ ਕਈ ਲਿਬਾਸ ਚਿੱਟੇ ਪਾ ਕੇ, ਰੱਖਤਾ ਪੰਜਾਬ ਨੂੰ ਹਾਏ ਮਿੱਟੀ 'ਚ ਮਿਲਾ ਕੇ, ਰੱਖਤਾ ਪੰਜਾਬ ਨੂੰ ਹਾਏ ਮਿੱਟੀ 'ਚ ਮਿਲਾ ਕੇ।
ਹੂੰ
ਡੁੱਬ ਗਈ ਏ ਬੇੜੀ, ਡੁੱਬ ਗਈ ਏ ਬੇੜੀ ਮੋਹ ਮੁਹੱਬਤ ਆਦਾਬ ਦੀ। ਨੇੜੇ ਹੋ ਕੇ ਸੁਣੀਂ ਰੱਬਾ ਪੀੜ ਪੰਜਾਬ ਦੀ, ਤੂੰ ਨੇੜੇ ਹੋ ਕੇ ਸੁਣੀਂ ਰੱਬਾ ਪੀੜ ਪੰਜਾਬ ਦੀ, ਹਾਏ ਪੀੜ ਪੰਜਾਬ ਦੀ।
ਹੂੰ। ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ ਬੋਲ ਤੁਹਾਡੇ। ਅਕਸਰ ਸਾਰੇ ਹਰ ਗੀਤ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ ਜੀ। ਜਦੋਂ ਮੀਨਿੰਗਲੈਸ ਅੱਜ ਕੱਲ੍ਹ ਚਰਚਾ ਚੱਲਦੀ ਹੈ ਕਿ ਪੰਜਾਬੀ ਗਾਇਕੀ ਮੀਨਿੰਗਲੈਸ ਹੋ ਗਈ, ਲੇਕਿਨ ਤੁਹਾਡੇ ਸਾਰੇ ਗੀਤ ਹੀ ਬੜੇ ਮੀਨਿੰਗ ਵਾਲੇ ਹੁੰਦੇ ਨੇ, ਹਨਾ? ਕਿ ਤੁਹਾਡਾ ਲੋਕ ਤੱਥ ਜਵਾਈ ਨਾਲ ਬੈਠ ਕੇ ਸ਼ਰਾਬ ਨਹੀਂ ਪੀਵੀਦੀ, ਉਹ ਜ਼ਰੂਰ ਦਰਸ਼ਕਾਂ ਦੇ ਰੂਬਰੂ ਕਰੋ। ਬੜਾ ਹੀ ਪਿਆਰਾ ਤੁਹਾਡਾ ਲੋਕ ਤੱਥ ਔਰ ਬਹੁਤ ਲੋਕਾਂ ਨੇ ਪਿਆਰ ਵੀ ਉਹਨੂੰ ਦਿੱਤਾ ਹੈ ਨਾ।
ਬੈਠ ਕੇ ਸ਼ਰਾਬ ਕਦੇ ਪੀਏ ਨਾ ਜਵਾਈ ਨਾਲ, ਧੀਆਂ ਕੋਲ ਬਹਿ ਕੇ ਗੱਲ ਕਰੀਏ ਵਿਚਾਰ ਦੀ।
ਜਵਾਈ ਨਾਲ। ਵਾਹ।
ਉਹ ਬੈਠ ਕੇ ਸ਼ਰਾਬ ਕਦੇ ਪੀਏ ਨਾ ਜਵਾਈ ਨਾਲ, ਧੀਆਂ ਕੋਲ ਬਹਿ ਕੇ ਗੱਲ ਕਰੀਏ ਵਿਚਾਰ ਦੀ।
ਵਾਹ
ਬਈ ਬੈਠ ਕੇ ਸ਼ਰਾਬ ਕਦੇ ਪੀਏ ਨਾ ਜਵਾਈ ਨਾਲ, ਧੀਆਂ ਕੋਲ ਬਹਿ ਕੇ ਗੱਲ ਕਰੀਏ ਵਿਚਾਰ ਦੀ।
ਜੀ।
ਹੋ ਟੂਣੇ ਹਾਰੀ ਨਾਲ ਲਾ ਕੇ ਝੂਠੀਆਂ ਹੀ ਗੱਲਾਂ, ਦੇਖੀਂ ਵੀਰਾਂ ਤੈਂ ਵੀਰਾਂ ਨੂੰ ਲੜਾ ਕੇ ਸਦਾ ਮਾਰਦੀ।
ਹੂੰ
ਬੈਠ ਕੇ ਸ਼ਰਾਬ ਕਦੇ ਪੀਏ ਨਾ ਜਵਾਈ ਨਾਲ, ਧੀਆਂ ਕੋਲ ਬਹਿ ਕੇ ਗੱਲ ਕਰੀਏ ਵਿਚਾਰ ਦੀ। ਹੋ ਜਾ ਕੇ ਕਦੇ ਜੰਜ ਨਾ ਬੇਗਾਨੀ ਵਿੱਚ ਨੱਚੀਏ,
ਹੂੰ
ਅੱਖ ਨਾ ਬੇਗਾਨੀ ਕਦੇ ਚੀਜ਼ ਉੱਤੇ ਰੱਖੀਏ।
ਹੂੰ
ਆਪ ਜਿਹੜਾ ਮਾਰੀਏ ਸ਼ਿਕਾਰ ਉਹ ਸਵਾਦ ਹੁੰਦਾ, ਝਾਕ ਕਦੇ ਰੱਖੀਏ ਨਾ ਦੂਜੇ ਦੇ ਸ਼ਿਕਾਰ ਦੀ।
ਹੂੰ।
ਬਈ ਬੈਠ ਕੇ ਸ਼ਰਾਬ ਕਦੇ ਪੀਏ ਨਾ ਜਵਾਈ ਨਾਲ, ਧੀਆਂ ਕੋਲ ਬਹਿ ਕੇ ਗੱਲ ਕਰੀਏ ਵਿਚਾਰ ਦੀ।
ਵਾਹ ਜੀ ਵਾਹ। ਫਿਰ ਤੁਹਾਡੀ ਜਿਹੜੇ ਸੌਂਗ ਮਾਰਕੀਟ ਦੇ ਵਿੱਚ ਆਏ, ਉਹ ਰਿਕਾਰਡਿੰਗ ਦਾ ਸਬੱਬ ਕਿਵੇਂ ਬਣਿਆ? ਫਿਰ ਮੂਡ ਬਣਿਆ, ਕਿਉਂਕਿ ਰਿਕਾਰਡਿੰਗ ਵੀ ਮੇਰੇ ਖਿਆਲ ਬਹੁਤ ਜ਼ਰੂਰੀ ਹੁੰਦੀ ਹੈ ਕਿ ਕਲਾਕਾਰ ਵਾਸਤੇ, ਹਨਾ, ਪ੍ਰੋਗਰਾਮਾਂ ਦੇ ਵਾਸਤੇ।
ਮੇਰੀ ਰਿਕਾਰਡਿੰਗ ਦਾ ਸਿਸਟਮ ਚੱਲ ਪਿਆ ਸੀ ਕੋਈ 90 ਦੇ ਗੇੜ।
ਮਤਲਬ ਕੈਸਟ ਦੌਰ ਸੀਗਾ ਉਦੋਂ?
ਕੈਸਟ ਦੌਰ ਸੀ।
ਜੀ ਜੀ।
ਔਰ ਉਸ ਵੇਲੇ ਸੁਨਹਿਰੀ ਦੌਰ ਸੀਗਾ।
ਕੈਸਟ ਦਾ ਸੁਨਹਿਰੀ ਦੌਰ ਸੀਗਾ 90 ਚ।
ਹਾਂ, 90 ਦੇ ਵਿੱਚ ਇਹ ਨਿਰਮਲ ਭਾਜੀ ਨੇ ਕੀਤਾ ਸੀ ਆ ਦੂਏ ਦਾ ਸਲੀਮ ਦੀ ਕੈਸਟ।
ਹਾਂਜੀ, ਨਿਰਮਲ ਸਿੱਧੂ ਜੀ ਨੇ।
ਹਾਂ।
ਠੀਕ ਹੈ।
ਉਸ ਤੋਂ ਬਾਅਦ ਇਹ ਦੂਸਰੀ ਟੇਪ ਮੇਰੀ ਉਹਨਾਂ ਨੇ ਕੀਤੀ ਸੀ। ਇੰਦਰਲੋਕ ਵਿੱਚ ਸਾਡੀ ਰਿਕਾਰਡਿੰਗ ਹੋਈ।
ਜੀ।
ਅੱਠ ਗੀਤ ਮੇਰੇ ਆਪਣੇ ਹੀ ਲਿਖੇ ਹੋਏ ਸੀਗੇ।
ਅੱਛਾ ਜੀ।
ਤੇ ਉੱਥੇ ਇੰਦਰਲੋਕ ਦੇ ਵਿੱਚ ਆਪਾਂ ਵਨ ਡੇ ਰਿਕਾਰਡਿੰਗ ਸੀ, ਉਹਦੇ ਟੂ ਟਰੈਕ ਸਟੂਡੀਓ ਸੀਗਾ ਉੱਥੇ।
ਹਾਂ, ਟੂ ਟਰੈਕ, ਹਾਂਜੀ।
ਤੇ ਉਹ ਰਿਕਾਰਡਿੰਗ ਹੋ ਗਈ।
ਜੀ।
ਰਿਕਾਰਡਿੰਗ ਹੋਣ ਤੋਂ ਬਾਅਦ ਫਿਰ ਰਿਲੀਜ਼ਿੰਗ ਦਾ ਚੱਕਰ ਪਿਆ ਰਿਹਾ। ਅੱਛਾ। ਉਸ ਦਾ ਰਿਕਾਰਡਿੰਗ ਦਾ ਕੰਮ ਆਣ ਕੇ ਇੱਥੇ ਰਿੰਪੀ ਦੇ ਵਿੱਚ ਕੋਈ ਪਰਕਸ਼ਨਾਂ ਵਗੈਰਾ ਦਾ, ਹਾਂਜੀ, ਜਲੰਧਰ ਰਿੰਪੀ ਸਟੂਡੀਓ ਹੁੰਦਾ ਸੀ। ਜੀ। ਉਹਦੇ ਵਿੱਚ ਕੁਝ ਕੀਤਾ।
ਅੱਛਾ।
ਤੇ ਕਰਦੇ ਕਰਦੇ 91 ਦੇ ਐਂਡ ਵਿੱਚ ਜਾ ਕੇ ਇਹ ਸੇਵਾ ਨਾਰਥ ਭਾਜੀ, ਹਾਂਜੀ, ਉਹਨਾਂ ਨਾਲ ਸੰਪਰਕ ਹੋਇਆ।
ਜੀ।
ਇਦਾਂ ਹੀ ਮਿਲਦਿਆਂ ਗਿਲਦਿਆਂ ਫਿਰ ਉਹਨਾਂ ਨਾਲ ਸੰਪਰਕ ਹੋਇਆ।
ਜੀ।
ਫਿਰ ਉਹਨਾਂ ਨੇ ਉਹ ਮੇਰੀ ਟੇਪ BVN company ਸੀ ਅੰਬਾਲੇ ਦੀ।
BVN।
BVN, ਉਹਦੇ ਵਿੱਚ ਟੇਪ ਹੋਈ ਮੇਰੀ।
ਜੀ।
ਉਹਦਾ ਪੋਸਟਰ ਬਕਾਇਦਾ ਆਪਾਂ ਪੰਜਾਬੀ ਭਵਨ ਵਿੱਚ ਰਿਲੀਜ਼ ਹੋਇਆ ਔਰ ਉਹਦੀ ਐਡ ਬੜੀ ਵਧੀਆ ਹੋਈ। ਉਸ ਵੇਲੇ ਅਖਬਾਰ ਦੇ ਵਿੱਚ ਛੋਟੀ ਐਡ ਆਉਂਦੀ ਹੁੰਦੀ ਸੀ।
ਹਾਂਜੀ, ਅਖਬਾਰ ਚ ਆਉਂਦੀ।
ਅਖਬਾਰ ਦੇ ਵਿੱਚ ਹੀ ਐਡ ਆਉਂਦੀ ਸੀ, ਉਹੀ ਨਹੀਂ।
ਟੀਵੀ ਦਾ ਦੌਰ ਉਦੋਂ ਨਹੀਂ ਸ਼ੁਰੂ ਹੋਇਆ। ਹਾਂਜੀ।
ਤੇ ਟੇਪ ਬੜੀ ਵਧੀਆ ਸੀ।
ਜੀ।
ਇਹ ਕਹਿ ਲਓ ਕਿ ਸਾਨੂੰ ਮੌਕਾ ਕੈਚ ਕਰਨ, ਸਾਡੇ ਕੋਲ ਕੈਚ ਨਹੀਂ ਹੋਇਆ।
ਜੀ।
ਸਾਡੇ ਕੋਲ ਮੌਕਾ ਸਾਂਭਿਆ ਨਹੀਂ ਗਿਆ ਕਿਸੇ ਤਰੀਕੇ ਨਾਲ, ਕੋਈ ਗੋਡਫਾਦਰ ਨਹੀਂ ਚੱਜ ਦਾ ਮਿਲਿਆ ਜਾਂ
ਜੀ ਜੀ ਜੀ, ਕੋਈ ਸਹੀ ਸਲਾਹਕਾਰ ਨਹੀਂ ਮਿਲਿਆ।
ਹਾਂ, ਸਹੀ ਸਲਾਹਕਾਰ ਨਹੀਂ ਮਿਲਿਆ। ਟੇਪ ਬੜੀ ਪਿਆਰੀ ਸੀਗੀ ਹੋਈ ਉਹ।
ਕਹਿਣ ਦਾ ਮਤਲਬ ਉਸ ਕੈਸਟ ਦਾ ਤੁਹਾਨੂੰ ਕੋਈ ਖਾਸ ਫਾਇਦਾ ਨਹੀਂ ਹੋਇਆ?
ਨਹੀਂ, ਕੋਈ ਫਾਇਦਾ ਨਹੀਂ ਹੋਇਆ।
ਕੀ ਟਾਈਟਲ ਸੀਗਾ ਉਹਦਾ ਜੀ?
ਜਾ ਕੇ ਕੈਨੇਡਾ ਵਸ ਗਈ।
ਜਾ ਕੇ ਕੈਨੇਡਾ ਵਸ ਗਈ। ਇਹ ਸੋਲੋ ਹੀ ਸੀਗੀ ਸਾਰੀ ਕਿ ਜਾਂ ਡਿਊਟ ਹੋ ਅੱਛਾ, ਸਾਰੀ ਸੋਲੋ ਸੀਗੀ ਤੁਹਾਡੀ।
ਨਹੀਂ, ਸੋਲੋ ਸੀ ਸਾਰੇ। ਉਸ ਵੇਲੇ ਇਦਾਂ ਹੁੰਦਾ ਨਾ, ਇੱਕ ਵਿੱਚ ਕੋਈ ਬੀਟ ਹੋ ਗਿਆ, ਸੈਡ ਹੋ ਗਿਆ, ਕੋਈ ਲੋਕ ਤੱਥ ਹੋ ਗਿਆ, ਤੇ ਕੋਈ ਦਾਜ ਦੇ ਹੋ ਗਿਆ, ਇਦਾਂ ਦੇ ਗੀਤ ਹੁੰਦੇ ਸੀਗੇ।
ਹਾਂਜੀ, ਹਾਂਜੀ। ਜੀ, ਜੀ। ਇੱਦਾਂ ਸੀਗੇ।
ਸਾਰੇ ਰਲਾ ਕੇ ਅੱਠ ਗੀਤ ਕਰਨੇ ਹੁੰਦੇ।
ਫਿਰ ਉਹਦੇ ਬਾਅਦ ਫਿਰ ਨੈਕਸਟ ਰਿਕਾਰਡਿੰਗ ਦਾ, ਕਿਉਂਕਿ ਫਿਰ ਮਨ ਜਿਹਾ ਵੀ ਖੱਟਾ ਹੋ ਜਾਂਦਾ ਕਲਾਕਾਰ ਦਾ, ਜਦੋਂ ਤੁਹਾਨੂੰ ਉਹਦਾ ਬੈਨੀਫਿਟ ਨਹੀਂ ਖਾਸ ਮਿਲਿਆ ਫਿਰ, ਹਨਾ?
ਨਹੀਂ, ਉਹਦਾ ਬੈਨੀਫਿਟ ਨਹੀਂ ਮਿਲਿਆ। ਵੈਸੇ ਉਹਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਬਹੁਤ ਸੀਗੇ।
ਹਾਂਜੀ।
ਘਰ ਦੇ ਵਿੱਚੋਂ ਲਾ ਲਓ ਆਪਾਂ ਗਰੀਬੀ ਕਹਿ ਸਕਦੇ ਹਾਂ।
ਜੀ।
ਆ ਇੱਕ ਸੁਣਦਾ ਆ ਵੀ ਅੱਜ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਾ ਵੀ ਲਾਲਾ ਜਿਹੜਾ ਬੰਦਾ ਹੈ, ਲਾਲਾ ਤਬਕਾ ਕਿਉਂ ਕਿਰਾਏ ਦੇ ਮਕਾਨ 'ਚ ਰਹਿੰਦਾ।
ਹਾਂਜੀ।
ਕਿਉਂਕਿ ਉਸ ਜਿੰਨਾ ਪੈਸਾ ਬਿਜ਼ਨਸ ਵਿੱਚ ਲਾਉਂਦੇ ਆ, ਉਹਨਾਂ ਨੇ ਆਪ ਕਿਰਾਏ ਦੇ ਮਕਾਨ 'ਚ ਰਹਿਣਾ, ਪੈਸਾ ਬਿਜ਼ਨਸ ਵਿੱਚ ਲਾਇਆ, ਜਦੋਂ ਬਿਜ਼ਨਸ ਸਟੈਬਲਿਸ਼ ਹੋ ਗਿਆ, ਉਸ ਤੋਂ ਬਾਅਦ ਆਪਣਾ ਮਕਾਨ ਬਣਾਉਣਾ।
ਹਾਂਜੀ। ਹਾਂਜੀ।
ਸਾਨੂੰ ਲੋਕਾਂ ਨੂੰ ਕੁੱਲੀ ਜੁੱਲੀ ਦਾ ਹੀ ਪਿਆਰ ਰਹਿੰਦਾ ਗਰੀਬ ਬੰਦੇ ਨੂੰ। ਕੋਈ ਬਾਪ ਗਰੀਬ ਸੀ ਘਰ ਦਾ ਉਹੀ ਵਾ ਥੋੜੀ ਜਿਹੀ ਜਗ੍ਹਾ ਸੀ ਜੇ ਬ੍ਰਦਰ ਬਾਹਰ ਸੀ, ਬ੍ਰਦਰ ਨੇ ਘਰ ਦਾ ਸਾਰਾ ਸਾਂਭਿਆ ਜ਼ਿੰਮੇਵਾਰੀਆਂ।
ਜੀ। ਜੀ। ਜੀ।
ਤੇ ਅਸੀਂ ਜਿੰਨਾ ਕੁ ਪੈਸੇ ਪੂਸੇ ਆਉਣੇ ਤੇ ਸਾਡਾ ਆਪਣਾ ਆਪਣੇ ਘਰਾਂ ਦੇ ਵਿੱਚ ਚੱਕਰਾਂ ਦੇ ਵਿੱਚ ਹੀ ਲੱਗੇ ਰਹਿਣਾ।
ਜੀ।
ਪ੍ਰੋਗਰਾਮ ਬੜੇ ਹੁੰਦੇ ਸੀ, ਮੇਰੇ ਕਾਫੀ ਕੁੜੀਆਂ ਨਾਲ ਮੈਂ ਡਿਊਟ ਕਰਦਾ ਸੀ ਬਾਹਰ ਸਟੇਜਾਂ ਦੇ, ਵਿਆਹਾਂ ਦੇ ਪ੍ਰੋਗਰਾਮ ਹੁੰਦੇ ਸੀ।
ਠੀਕ ਹੈ।
ਪਰ ਉਹ ਨਹੀਂ, ਉਧਰਲੇ ਪਾਸੇ ਗਈ ਨਹੀਂ ਸਾਡੀ ਗੱਲ।
ਅੱਛਾ, ਡਿਊਟ ਵਾਲੇ ਪਾਸੇ।
ਹਾਂ, ਉਸ ਤੋਂ ਬਾਅਦ ਫਿਰ ਮੈਂ ਜਿੱਦਾਂ ਉਹ ਦਰਬਾਰ ਸਾਡਾ ਜਿੱਥੇ ਮੈਂ ਜੁੜਿਆ ਦਰਬਾਰ ਦੇ ਨਾਲ, ਉਹਦੀਆਂ ਧਾਰਮਿਕ ਟੇਪਾਂ ਕਰਦੀ ਰਹਿਣਾ।
ਜੀ। ਜੀ। ਜੀ।
ਫਿਰ ਰਵਿਦਾਸ ਮਹਾਰਾਜ ਦੀ ਆ ਗਈ, ਗੁਰਬਾਣੀ ਦੇ ਸ਼ਬਦ ਆ ਗਏ ਤੇ ਬਾਬਾ ਬਾਲਕ ਨਾਥ ਦੇ ਆ ਗਏ।
ਜੀ।
ਫਿਰ ਉਹ ਜੋ ਪਹਿਲੀ ਮੈਂ ਟੇਪ ਕੀਤੀ, ਉਸ ਤੋਂ ਬਾਅਦ ਦੂਜੀ ਟੇਪ ਸੇਵੇ ਭਾਜੀ ਨੇ ਕੀਤੀ ਸੀ, ਗੁਫਾ ਵਾਲਾ ਜੋਗੀ, ਸੇਵਾ ਨੌਰਥ ਭਾਜੀ ਨੇ, ਉਹਨਾਂ ਨੇ ਕੀਤੀ ਸੀਗੀ ਉਹ ਬਾਬਾ ਬਾਲਕ ਨਾਥ ਦੀ।
ਜੀ। ਜੀ, ਗੁਫਾ ਵਾਲਾ ਜੋਗੀ, ਹਾਂਜੀ। ਜੀ। ਤੇ ਕਿਉਂਕਿ ਲੋਕਾਂ ਨੂੰ ਤੁਹਾਡਾ ਉਹ ਰੰਗ ਵੀ ਬਹੁਤ ਪਸੰਦ ਆ, ਲੋਕ ਬਹੁਤ ਜੁੜੇ ਨੇ ਤੁਹਾਡੇ ਨਾਲ, ਤੇ ਆਪਾਂ ਉਸ ਟੇਪ ਦੇ ਵਿੱਚੋਂ ਵੀ ਕੁਛ ਨਾ ਕੁਛ ਤੁਹਾਡੇ ਕੋਲ ਸੁਣਨਾ ਚਾਹਾਂਗੇ।
ਮੈਂ ਹੁਣ ਤੈਨੂੰ ਨਵਿਆਂ ਦੇ ਵਿੱਚੋਂ ਸੁਣਾ ਦਿੰਦਾ।
ਹਾਂਜੀ ਹਾਂਜੀ।
ਪਿੱਛੇ ਮੇਰਾ ਇੱਕ ਗੀਤ, ਵੈਸੇ ਤਾਂ ਇਸ ਵੇਲੇ ਤਾਂ ਉਹ ਮੇਰੇ ਜਿੰਨੇ ਵੀ ਆ ਸੱਜਣ ਮਿੱਤਰ ਹੈਗੇ, ਉਹ ਕਹਿੰਦੇ ਯਾਰ ਸੁੱਖ ਤੂੰ ਤਾਂ ਰੇਲ ਹੀ ਬਣਾਈ ਹੋਆ, ਵੀ ਸਾਲ ਦੇ 24 ਕੱਢੀ ਜਾਂਦਾ ਤੂੰ, ਸਾਲ ਦੇ 2 ਨਹੀਂ ਕਰਦੀ ਦੁਨੀਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ ਪਤਾ ਨਹੀਂ ਮਾਲਕ ਦੀ ਕੋਈ, ਮੈਂ ਉਹਨੂੰ ਕਹਿੰਦਾ ਹੁਣ ਦੀਵਾ ਬੁਝਣ ਤੋਂ ਪਹਿਲਾਂ ਲਾਈਟ ਜ਼ਿਆਦਾ ਕੱਢਦਾ,
ਹਾਂਜੀ।
ਮੈਂ ਉਹਨੂੰ ਇਹੀ ਕਹਿੰਦਾ ਹੁੰਦਾ।
ਹਾਂਜੀ ਹਾਂਜੀ।
ਤੇ ਇਸ ਲਈ ਨਾ,
ਪਰ ਗੀਤ ਤੁਹਾਡੇ ਕੰਟੀਨਿਊ ਗੀਤ ਤੇ ਗੀਤ ਆ ਰਿਹਾ ਜਿਹਨੂੰ ਕਹਿ ਲਓ।
ਹਾਂ, ਗੀਤ ਤੇ ਗੀਤ ਆ ਰਿਹਾ
ਹਾਂਜੀ।
ਮੇਰਾ। ਪਿੱਛੇ ਮੈਂ ਮਦਰ ਮੇਰੇ ਪਿਛਲੀ ਦੀਵਾਲੀ ਦੇ ਵਿੱਚ, ਪਿਛਲੀ ਤੋਂ ਪਿਛਲੀ ਦੀਵਾਲੀ ਦੇ ਵਿੱਚ, ਦੀਵਾਲੀ ਵਾਲੇ ਦਿਨ ਪੂਰੇ ਹੋ ਗਏ ਸੀ, ਤੇ ਫਿਰ ਉਹ ਉਹਨੂੰ ਡੈਲੀਗੇਟ ਕੀਤਾ ਸੀ ਗੀਤ ਇੱਕ ਮੈਂ।
ਹਾਂਜੀ। ਅੱਛਾ, ਮਾਤਾ ਨੂੰ ਸਮਰਪਿਤ ਆ, ਬਿਲਕੁਲ ਜੀ।
ਹਾਂ, ਮਾਂ ਨੂੰ ਉਹ ਗੋਦੀ ਵਿੱਚ ਪਾ ਕੇ ਖਿਡਾਉਣ ਵਾਲੀ ਮਾਏ, ਤੈਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ।
ਹੂੰ।
ਉਹ ਰੱਬ ਦੀ ਇਹ ਦੁਨੀਆ ਵਿਖਾਉਣ ਵਾਲੀ ਮਾਏ, ਤੇਰਾ ਕਰਜ਼ਾ ਉਤਾਰਿਆ ਨਹੀਂ ਜਾ ਸਕਦਾ।
ਵਾਹ।
ਗੋਦੀ ਵਿੱਚ ਪਾ ਕੇ ਖਿਡਾਉਣ ਵਾਲੀ ਮਾਏ,
ਵਾਹ।
ਉਹ ਸਾਡੇ ਲਈ ਤਾਂ ਖੈਰਾਂ ਤੇ ਦੁਆਵਾਂ ਨਿਤ ਮੰਗੀਆਂ, ਆਪਣੇ ਤੇ ਤਨ ਤੇ ਹੰਢਾ ਲਈਆਂ ਤੰਗੀਆਂ। ਸਾਡੇ ਲਈ ਤੇ ਖੈਰਾਂ ਤੇ ਦੁਆਵਾਂ ਨਿਤ ਮੰਗੀਆਂ, ਆਪਣੇ ਤੇ ਤਨ ਤੇ ਹੰਢਾ ਲਈਆਂ ਤੰਗੀਆਂ।
ਹੂੰ। ਵਾਹ।
ਹੋ ਮਿੱਠੀ ਮਿੱਠੀ ਯਾਦ ਤੇਰੀ ਸਾਡੇ ਨਾਲ ਰਹੂ, ਕੱਲੇ ਪਲ ਵੀ ਗੁਜ਼ਾਰਿਆ ਨਹੀਂ ਜਾ ਸਕਦਾ। ਗੋਦੀ ਵਿੱਚ ਪਾ ਕੇ ਖਿਡਾਉਣ ਵਾਲੀ ਮਾਏ, ਤੈਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਓ ਰੱਬ ਦੀ ਇਹ ਦੁਨੀਆ ਵਿਖਾਉਣ ਵਾਲੀ ਮਾਏ, ਤੇਰਾ ਕਰਜ਼ਾ ਉਤਾਰਿਆ ਨਹੀਂ ਜਾ ਸਕਦਾ।
ਵਾਹ
ਗੋਦੀ ਵਿੱਚ ਪਾ ਕੇ ਖਿਡਾਉਣ ਵਾਲੀ ਮਾਏ।
ਵਾਹ ਜੀ ਵਾਹ, ਇਹ ਕੰਪੋਜੀਸ਼ਨ ਤੁਸੀਂ ਆਪ ਬਣਾਈ ਹੈ ਜੀ?
ਹਾਂਜੀ,
ਕਮਾਲ ਦੇ ਸੁਰ ਲਾਇਆ ਜੀ।
ਮੇਰੇ ਗੀਤਾਂ ਦੀਆਂ ਕੰਪੋਜੀਸ਼ਨਾਂ ਵਗੈਰਾ ਆਪਣੀਆਂ ਹੁੰਦੀਆਂ, ਜੇ ਰਾਈਟਰ ਦਾ ਮੈਂ ਲੈਣਾ ਵੀ ਹੈ ਨਾ, ਤੇ ਉਹਦੀ ਕੱਟ ਵੱਢ ਵੀ ਮੈਂ ਆਪ ਹੀ ਕਰਦਾ।
ਹਾਂਜੀ। ਜੀ ਜੀ, ਕਿਉਂਕਿ ਤੁਸੀਂ ਪਹਿਲਾਂ ਦੱਸਿਆ ਕਿ ਗੀਤਕਾਰ।
ਇਹ ਐਸ ਗੀਤ ਦੀ ਕੱਟ ਵੱਢ ਨਹੀਂ ਹੋ ਸਕਦੀ ਕਿਉਂਕਿ ਝਾਂਸ ਭਾਜੀ ਦਾ ਲਿਖਿਆ ਆ,
ਹਾਂਜੀ ਹਾਂਜੀ ਹਾਂਜੀ।
ਸੁਖਜੀਤ ਝਾਂਸ ਦਾ ਲਿਖਿਆ ਗੀਤ ਆ ਇਹ।
ਅੱਛਾ, ਇਹ ਰਿਲੀਜ਼ ਹੋ ਗਿਆ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ, ਬਹੁਤ ਖੂਬਸੂਰਤ ਹੈ ਜੀ। ਔਰ ਖਾਸ ਕਰ ਜਿਹੜੀ ਤੁਸੀਂ ਆਪਣੇ ਸਾਹ ਤੋਂ ਥੱਲੇ ਨੂੰ ਲਾ ਰਹੇ ਹੋ ਨਾ ਸਕਦਾ ਦੇ ਵਿੱਚ, ਉਹ ਬੜੀ ਦਿਲ ਟੁੰਬਵੀਂ ਜੀ ਨਾ। ਬਹੁਤ ਪਿਆਰੀਆਂ ਕੰਪੋਜ਼ ਤੁਹਾਡੇ ਸਾਰੇ ਗਾਣੇ ਮੈਂ ਤਕਰੀਬਨ ਸੁਣੇ ਆ ਕਾਫੀ, ਬਹੁਤ ਪਿਆਰੀ ਤੁਹਾਡੀ ਗਾਇਕੀ ਹੈ ਤੇ ਔਰ ਬਹੁਤ ਪਿਆਰ ਤੁਹਾਨੂੰ ਦਿੱਤਾ। ਜਿਵੇਂ ਪਿਛਲੇ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਜੀ ਤੁਹਾਨੂੰ, ਤੁਸੀਂ ਜ਼ਿਆਦਾਤਰ ਧਾਰਮਿਕ ਗਾਇਕੀ ਨਾਲ ਜੁੜੇ ਹੋਏ ਹੋ, ਹਨਾ, ਗੁਰੂ ਰਵਿਦਾਸ ਜੀ ਦੇ ਸ਼ਬਦ ਹੋ ਗਏ ਜਾਂ ਬਾਬਾ ਬਾਲਕ ਨਾਥ ਜੀ ਦੇ ਹੋ ਗਏ। ਔਰ ਮੈਨੂੰ ਲੱਗਦਾ ਕਿ ਹੁਣ ਇਹ ਧਾਰਮਿਕ ਲਾਈਨ ਦੇ ਵਿੱਚ ਤੁਹਾਡਾ ਜ਼ਿਆਦਾ ਟਰੈਕ ਇੱਧਰ ਨੂੰ ਹੈ।
ਜ਼ਿਆਦਾ ਇੱਧਰ ਹੀ ਜ਼ਿਆਦਾ ਧਾਰਮਿਕ ਹੈ।
ਵਧੀਆ ਪ੍ਰੋਗਰਾਮ ਵਗੈਰਾ ਵਧੀਆ ਲੱਗ ਰਿਹਾ।
ਹਾਂਜੀ ਹਾਂਜੀ, ਬਹੁਤ ਸੋਹਣਾ। ਕਿਉਂਕਿ ਮੈਂ ਹੁਣ ਆਪਾਂ ਇੱਕ ਤਾਂ ਉਸ ਉਮਰ ਦੇ ਵਿੱਚ ਆ ਗਏ ਆ, ਦੂਜੇ ਨੰਬਰ ਤੇ ਮੈਂ ਜਿਸ ਦਰਬਾਰ ਦੇ ਨਾਲ ਜੁੜਿਆ ਨਾ, ਉੱਥੇ ਵਰ ਕੇ ਮੈਂ ਹੋਰ ਕੁਝ ਨਹੀਂ ਜ਼ਿਆਦਾਤਰ ਗਾ ਸਕਦਾ।
ਠੀਕ ਹੈ। ਹਾਂਜੀ। ਜੀ
ਮੈਂ ਇੱਦਾਂ ਦੇ ਅਰਥਪੂਰਨ ਹੀ ਗਾਣੇ ਗਾਉਂਦਾ,
ਜੀ,
ਇਸ ਲਈ ਉਸ ਦਰਬਾਰ ਨਾਲ ਜੁੜਿਆ ਕਰਕੇ ਮੈਂ ਜ਼ਿਆਦਾਤਰ ਧਾਰਮਿਕ ਹੀ ਹੈ ਔਰ ਧਾਰਮਿਕ ਹੀ ਪ੍ਰੋਗਰਾਮ ਮੈਨੂੰ ਜ਼ਿਆਦਾਤਰ ਆ ਰਹੇ ਆ।
ਬਿਲਕੁਲ ਜੀ। ਚਲੋ ਹਰ ਇੱਕ ਕਲਾਕਾਰ ਨੂੰ ਪਰਮਾਤਮਾ ਨੇ ਰੋਜੀ ਰੋਟੀ ਦੇਣੀ ਹੈ, ਜਿਹੜਾ ਉਹਦਾ ਟਰੈਕ ਬਣਾਤਾ ਉਹਦੇ ਤੇ ਹੀ ਚੱਲਣਾ। ਵਧੀਆ।
ਦੇਖੋ, ਮਾਲਕ ਦੀ ਬੜੀ ਕਿਰਪਾ ਜੀ।
ਹਾਂਜੀ।
ਜਿਸ ਵੇਲੇ ਲੋਕ, ਮੈਂ ਚਲੋ ਕਈ ਆਰਟਿਸਟ, ਮੈਂ ਕਹਿੰਦਾ ਸਾਰੇ ਨਹੀਂ ਕਹਿੰਦਾ, ਜਿਸ ਵੇਲੇ ਲੋਕ ਆਟੇ ਦੀਆਂ ਲਾਈਨਾਂ 'ਚ ਲੱਗੇ ਸੀ ਨਾ, ਤੇ ਮੈਂ ਤਾਂ ਉਸ ਵੇਲੇ ਵੀ ਰਿਕਾਰਡਿੰਗਾਂ ਚੱਲਦੀਆਂ ਸੀਗੀਆਂ, ਉਸ ਵੇਲੇ ਵੀ ਰਿਕਾਰਡਿੰਗਾਂ ਚੱਲਦੀਆਂ ਸੀ, ਸਿਰਫ ਉਸ ਮਾਲਕ ਦੀ ਕਿਰਪਾ ਨਾਲ, ਤੇ ਨਹੀਂ ਤਾਂ ਲੋਕ ਲਾਈਨਾਂ 'ਚ ਲੱਗੇ ਹੋਏ ਸੀ।
ਜੀ ਜੀ, ਉਸ ਵੇਲੇ ਵੀ ਚੱਲਦੀਆਂ ਸੀ। ਜੀ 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 ਜੀ। ਮੇਰੇ ਖਿਆਲ ਤੁਸੀਂ ਕਰੋਨਾ ਦੀ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਉਸ ਲਈ ਵੀ ਮੇਰਾ ਕਰੋਨਾ ਦੇ ਵਿੱਚ ਗੀਤ ਆਇਆ ਸੀਗਾ ਕੁਮਾਰ ਭਾਜੀ ਦਾ, ਕੁਮਾਰ ਧਾਰੀਵਾਲ ਦਾ ਲਿਖਿਆ,
ਹਾਂਜੀ। ਅੱਛਾ ਜੀ।
ਜੇ ਮਾਹੌਲ ਇੰਜ ਰਿਹਾ ਤਾਂ ਕਲਾਕਾਰ ਕੀ ਕਰਨਗੇ, ਪੰਜਾਬ ਦੇ ਗਵਈਏ, ਪੰਜਾਬ ਦੇ ਗਵਈਏ, ਮੈਨੂੰ ਥੋੜਾ ਦਿਮਾਗ ਚੋਂ ਨਿਕਲ ਗਿਆ।
ਹੂੰ, ਨਿਕਲ ਗਿਆ।
ਬਹੁਤ ਪਿਆਰਾ ਗੀਤ ਬਣਿਆ ਸੀ,
ਬਹੁਤ ਹੀ ਮਹਾਨ ਰੂਹ ਨੇ ਜੀ ਉਹ ਵੀ ਇਨਸਾਨ, ਉਹਨਾਂ ਨਾਲ ਵੀ ਬੈਠਣ ਦਾ ਮੌਕਾ ਮਿਲਿਆ।
ਕੁਮਾਰ ਭਾਜੀ ਨੇ ਲਿਖਿਆ ਸੀ। ਦੋ ਗੀਤ ਉਹਨਾਂ ਦੇ ਮੈਂ ਗਾਏ ਔਰ ਕਿਆ ਕਮਾਲ ਦੇ ਗੀਤ ਨੇ ਸਾਰੇ।
ਅੱਛਾ ਜੀ, ਕੁਮਾਰ ਧਾਲੀਵਾਲ ਸਾਹਿਬ ਬੜੇ ਘੈਂਟ ਨੇ ਜੀ।
ਹਾਂਜੀ ਹਾਂਜੀ,
ਅੱਛਾ, ਗੀਤਕਾਰਾਂ ਦੇ ਵਿੱਚੋਂ ਜੇ ਆਪਾਂ ਜ਼ਿਕਰ ਕਰੀਏ, ਗੀਤਕਾਰ ਜਿਹੜੇ ਕਿਹੜੇ ਕਿਹੜੇ ਗੀਤਕਾਰਾਂ ਨਾਲ ਤੁਹਾਡਾ ਵਾਹ ਵਾਸਤਾ ਮੇਨ, ਜਿਵੇਂ ਤੁਸੀਂ ਧਾਰੀਵਾਲ ਜੀ ਦਾ ਜ਼ਿਕਰ ਕੀਤਾ ਹਨਾ, ਹੋਰ ਕਾਫੀ ਕਿੰਨਾ ਕਿੰਨਾ ਦੇ ਗੀਤ ਤੁਸੀਂ ਗਾਏ ਆ?
ਮੇਰੇ ਕੁਮਾਰ ਭਾਜੀ ਦੇ ਦੋ ਗੀਤ ਕੀਤੇ ਆ।
ਜੀ। ਠੀਕ ਹੈ ਜੀ।
ਸੁਖਜੀਤ ਝਾਂਸ ਦੇ ਕਾਫੀ ਕੀਤੇ ਆ।
ਅੱਛਾ ਜੀ।
ਅੱਗੇ ਝਾਂਸ ਭਾਜੀ ਦਾ ਹਲੇ ਸ਼ਿਸ਼ ਹੀ ਕਹਿ ਸਕਦੇ ਕਿ ਉਹ ਨਾਲ ਹੀ ਰਹਿੰਦੇ ਆ ਉਹ।
ਜੀ।
ਹੇਮਰਾਜ ਪਰਵਾਨਾ।
ਜੀ, ਜੀ।
ਉਹਨਾਂ ਦੇ ਗੀਤ ਕਾਫੀ, ਉਹਨਾਂ ਦਾ ਗੀਤ ਜਿਹੜਾ ਮੇਰਾ ਨਵਾਂ ਇਸ਼ਕ ਜੀ ਆ ਰਿਹਾ, ਜੀ, ਉਹਨਾਂ ਦਾ ਲਿਖਿਆ ਆ ਰਿਹਾ।
ਵਾਹ।
ਔਰ ਬਹੁਤ ਹੀ ਪਿਆਰਾ ਰਾਈਟਰ ਹੈ ਉਹ।
ਜੀ, ਜੀ।
ਜਦੋਂ ਵੀ ਮੈਂ ਕਈ ਵਾਰੀ ਮੈਂ ਆਈਡੀਆ ਦਿੰਦਾ ਹੁੰਦਾ ਉਹਨਾਂ ਨੂੰ।
ਹਾਂਜੀ।
ਉਹ ਕਈ ਵਾਰੀ ਮੈਂ ਅਸਥਾਈ ਅੰਤਰਾ ਲਿਖ ਦੇ ਕੇ ਉਹਨੂੰ ਸੈਂਡ ਕਰ ਦਿੰਦਾ, ਯਾਰ ਇਹਨੂੰ ਪੂਰਾ ਕਰ ਦੇ। ਤੇ ਕਈ ਵਾਰ ਫਿਰ ਆਈਡੀਆ ਦਿੰਦਾ। ਹੁਣ ਆਹ ਇਸ਼ਕ ਜੀ ਦਾ ਮੈਨੂੰ ਆਈਡੀਆ ਦਿੱਤਾ ਸੀ।
ਜੀ।
ਮੈਂ ਉਹਨੂੰ ਕਿਹਾ, ਯਾਰ ਇਹ ਇੱਕ ਗੀਤ ਆ ਇਸ਼ਕ ਆਖਦਾ ਏ ਤੇਰਾ, ਇੱਕ ਹੋਰ ਗੀਤ ਸੀ।
ਹਾਂਜੀ।
ਮੈਂ ਕਿਹਾ ਦੋ ਗੀਤ, ਇਹਨਾਂ ਦੋਨਾਂ ਗੀਤਾਂ ਦੇ ਵਿੱਚ ਦੀ ਗਾਣਾ ਕੱਢਣਾ ਆਪਾਂ।
ਕੱਢਣਾ।
ਤੇ ਉਹਨਾਂ ਨੇ ਇਸ਼ਕ ਜੀ ਲਿਖਿਆ ਬਹੁਤ ਪਿਆਰਾ।
ਜੀ, ਜੀ।
ਔਰ ਉਹਦਾ ਮਿਊਜ਼ਿਕ ਹੋਇਆ ਬਹੁਤ ਹੀ ਪਿਆਰਾ, ਕਿਉਂਕਿ ਨਾਂ ਤਾਂ ਸੁਨੀਲ ਬਾਵਾ ਦਾ ਹੀ ਵੱਜਣਾ ਉੱਥੇ।
ਜੀ।
ਮਿਊਜ਼ਿਕ ਸੁਨੀਲ ਬਾਵਾ ਦਾ ਹੀ ਵੱਜਣਾ, ਪਰ ਕੰਮ ਆਪਾਂ ਬਾਹਰੋਂ ਸਾਰਾ ਲਾਈਵ ਕੰਮ ਕਰਵਾਇਆ।
ਜੀ, ਜੀ।
ਔਰ ਵੀਡੀਓ ਬਹੁਤ ਵੱਡੇ ਲੈਵਲ ਤੇ ਇਹਦੀ ਹੋਈ ਹੈ।
ਠੀਕ।
ਬਹੁਤ ਜਲਦੀ ਆਪਾਂ ਜੂਨ ਦੇ ਅੱਧ ਤੱਕ ਸ਼ਾਇਦ ਦੇ ਦਈਏ ਗੀਤ।
ਉਹ ਗੀਤ?
ਹਾਂਜੀ, ਹਾਂਜੀ।
ਇਸ਼ਕ ਜਿਹੜਾ ਤੁਹਾਡਾ ਗੀਤ ਹੈ।
ਹਾਂ, ਇਸ਼ਕ ਜੀ।
ਬੜਾ ਖੂਬਸੂਰਤ ਗੀਤ ਹੈ, ਜਿਵੇਂ ਤੁਸੀਂ ਆਫਲਾਈਨ ਸਾਨੂੰ ਕੈਮਰੇ ਤੋਂ ਸੁਣਾਇਆ, ਹਾਂਜੀ, ਬੜਾ ਪਿਆਰਾ ਗੀਤ ਹੈ ਜੀ। ਔਰ ਸਾਡੀਆਂ ਦੁਆਵਾਂ ਨੇ ਕਿ ਤੁਹਾਡਾ ਗੀਤ ਜਿਹੜਾ ਇਹਨੂੰ ਬੜਾ ਮੂੰਹੀਂ ਬੇਅੰਤ ਜਿਹੜਾ ਦੁਨੀਆ ਦਾ ਪਿਆਰ ਮਿਲੇ ਜੀ। ਸੁਖ ਜੀ, ਜਿਵੇਂ ਤੇ ਤੁਸੀਂ ਦੱਸਿਆ ਹੀ ਕਿ ਤੁਹਾਡੀ ਰਿਕਾਰਡਿੰਗ ਤੇ ਕੰਟੀਨਿਊ ਚੱਲਦੀ ਰਹਿੰਦੀ ਹੈ ਔਰ ਜ਼ਿਆਦਾਤਰ ਤੁਸੀਂ ਤਾਂ ਧਾਰਮਿਕ ਗਾਇਕੀ ਨਾਲ ਅੱਜਕੱਲ੍ਹ ਜੁੜੇ ਹੋਏ ਹੋ ਨਾ?
ਹਾਂਜੀ, ਹਾਂਜੀ।
ਪੂਰੀ ਕਿਰਪਾ ਕਹਿ ਲਓ, ਬਾਬੇ ਦੀ ਫੁੱਲ ਕਿਰਪਾ ਕਹਿ ਸਕਦੇ ਹਾਂ ਨਾ?
ਬਸ ਉਹਨਾਂ ਦੀ ਕਿਰਪਾ ਜੀ।
ਹਾਂਜੀ। ਤੇ ਕੋਈ ਹੋਰ ਗੀਤ, ਕਿਹੜੇ ਕਿਹੜੇ ਸਬਜੈਕਟ ਹੁਣ ਧਾਰਮਿਕ ਨਾਲ ਜੁੜੀ, ਇਹਦੇ ਤੋਂ ਇਲਾਵਾ ਤੁਸੀਂ ਸਮਾਜਿਕ ਗੀਤ ਬੜੇ ਗਾਏ ਨੇ। ਕੋਈ ਹੋਰ ਤੁਹਾਡਾ ਸਮਾਜਿਕ ਗੀਤ ਕਿਹੜਾ ਆ ਰਿਹਾ ਕੋਈ?
ਤਿਆਰੀ ਚੱਲਦੀ ਪਈ ਹੈ।
ਜੀ।
ਸਟੂਡੀਓ 'ਚ ਪਿਆ ਆ।
ਜੀ, ਜੀ।
ਉਹਦਾ ਪਟਾਰਾ ਬਾਅਦ 'ਚ ਖੋਲ੍ਹਾਂਗੇ। ਹੁਣ ਆਪਾਂ ਇਸ਼ਕ ਜੀ ਆਪਾਂ ਜਿਹੜਾ, ਉਹਦੇ ਬਾਰੇ ਜ਼ਿਆਦਾ ਦਿਮਾਗ ਉਹਦੇ ਬਾਰੇ ਚੱਲਦਾ ਪਿਆ ਕਿ ਉਹਨੂੰ ਰਿਲੀਜ਼ ਕਰਨਾ, ਉਹਨੂੰ ਕਿਸ ਤਰੀਕੇ ਨਾਲ ਆਪਾਂ ਕਰੀਏ।
ਅੱਛਾ ਜੀ। ਅੱਛਾ ਜੀ।
ਵੀਡੀਓ ਉਹਦੀ ਬਣ ਗਈ ਆ।
ਅੱਛਾ ਜੀ।
ਹਾਲੇ ਵੀ ਮੈਂ ਅੱਜ ਆਉਂਦਾ ਆਉਂਦਾ ਮੈਂ ਸੁਖਜੀਤ ਭਾਜੀ ਨੂੰ, ਹੇਮਰਾਜ ਪਰਵਾਨੇ ਨੂੰ, ਮੈਂ ਕਿਹਾ ਯਾਰ ਆਓ, ਗੀਤ ਦੇਖੋ, ਕਿਤੇ ਕਮੀ ਆਪਾਂ ਨੂੰ ਲੱਗਦੀ ਹੈ, ਜੇ ਕੋਈ ਕਮੀ ਕਿੱਥੋਂ ਇਹਦੀ ਕੀ ਕਰ ਸਕਦੇ ਜੇ ਹੋਰ ਆਪਾਂ ਕਰਕੇ ਤੇ ਫੇਰ ਇਹਨੂੰ ਕਰੀਏ।
ਹਾਂਜੀ। ਹਾਂਜੀ। ਜੀ। ਜੀ, ਜੀ।
ਅਜੇ ਥੋੜ੍ਹਾ ਦਿਮਾਗ ਉਹਦੇ ਚੱਲਣ ਡਿਆ।
ਅੱਛਾ ਜੀ।
ਸਟੂਡੀਓ
ਮਤਲਬ ਇਸ਼ਕ ਜੀ ਜਿਹੜਾ ਉਹਨੂੰ ਕਾਫੀ ਵੱਡੇ ਪੱਧਰ ਤੇ ਤੁਸੀਂ ਲੈ ਕੇ ਆ ਰਹੇ ਹੋ ਗੀਤ, ਹੈ ਨਾ?
ਹਾਂਜੀ, ਹਾਂਜੀ।
ਉਹ ਵੀ ਇੱਕ ਸਮਾਜਿਕ ਗੀਤ ਹੈ, ਧਾਰਮਿਕ ਤੋਂ ਇਲਾਵਾ ਉਹ ਸਮਾਜਿਕ ਗੀਤ ਹੈ।
ਹਾਂ।
ਠੀਕ ਹੈ ਜੀ। ਤੇ ਸੁਖ ਜੀ, ਫੈਮਿਲੀ ਦਾ ਫਿਰ ਕਿਵੇਂ, ਫੈਮਿਲੀ 'ਚ ਕੌਣ ਕੌਣ ਆ ਤੁਹਾਡੇ, ਕੀ?
ਫੈਮਿਲੀ ਵਾਈਫ ਆ।
ਜੀ।
ਦੋ ਬੇਟੇ ਆ ਮੇਰੇ।
ਅੱਛਾ ਜੀ, ਬੇਟੇ ਫਿਰ ਪੜ੍ਹਦੇ ਆ ਜੇ ਕਿ ਜਾਂ?
ਨਹੀਂ, ਵੱਡਾ ਬੇਟਾ ਮੇਰਾ ਪੜ੍ਹ ਕੇ ਤੇ ਇਸ ਵੇਲੇ ਬਾਹਰ ਦੁਬਈ ਦੇ ਵਿੱਚ ਉਹ ਡਰਾਈਵਰ ਆ।
ਠੀਕ ਹੈ।
ਛੋਟਾ ਮੇਰਾ ਸਿਵਲ ਇੰਜੀਨੀਅਰ ਆ।
ਅੱਛਾ ਜੀ।
ਸਿਵਲ ਇੰਜੀਨੀਅਰ ਕਰਕੇ ਵੀ ਫਿਰ ਉਹਨੇ ਹੁਣ ਕੀਤਾ ਐਡੀਟਿੰਗ, ਪੋਸਟਰ
ਡਿਜ਼ਾਈਨਿੰਗ?
ਹਾਂਜੀ, ਪੋਸਟਰ ਡਿਜ਼ਾਈਨਿੰਗ, ਐਡੀਟਿੰਗ ਦਾ ਕੰਮ ਕਰਦਾ।
ਐਡੀਟਿੰਗ ਦਾ, ਵੀਡੀਓ ਐਡੀਟਿੰਗ?
ਹਾਂਜੀ, ਵੀਡੀਓ ਐਡੀਟਿੰਗ।
ਠੀਕ ਹੈ ਜੀ।
ਗਾਉਂਦਾ ਬਹੁਤ ਵਧੀਆ।
ਠੀਕ ਹੈ ਜੀ।
ਹਾਰਮੋਨੀਅਮ ਬਹੁਤ ਵਧੀਆ ਕਰਦਾ।
ਤੁਹਾਡੀ ਲਾਈਨ ਤੇ ਹੈ।
ਰਾਗਦਾਰੀ
ਸਮਝਦਾ।
ਸਿੱਖੀ ਹੈ ਉਹਨੇ।
ਠੀਕ ਹੈ।
ਬਚਪਨ ਤੋਂ ਹੀ ਸਮਝ ਲਓ 8-9 ਸਾਲ ਤੋਂ ਮੇਰੇ ਨਾਲ ਹੀ ਰਿਹਾ ਉਹ ਜ਼ਿਆਦਾਤਰ।
ਠੀਕ ਹੈ।
ਤੇ ਫਿਰ ਮੈਂ ਉਹਨੂੰ ਕਿਹਾ ਸੀ, ਬੇਟੇ ਸਿੱਖਣ ਦਾ ਹੈ ਤਾਂ ਮੈਂ ਨਹੀਂ ਸਿਖਾ ਸਕਦਾ ਤੈਨੂੰ, ਮੈਨੂੰ ਗੁੱਸਾ ਆਉਂਦਾ।
ਹਾਂਜੀ ਹਾਂਜੀ।
ਫਿਰ ਉਹ ਹੈ ਸਾਡੇ ਇੱਥੇ ਇਲਾਕੇ ਦੇ ਵਿੱਚ ਉਸਤਾਦ ਜੀ ਹੈਗੇ, ਉਹ ਬੜੇ ਵਧੀਆ ਰਾਗ ਦੇ ਹੈਗੇ, ਉਹਨਾਂ ਨੇ ਸਿਖਾਇਆ ਉਹਨੂੰ।
ਠੀਕ ਹੈ।
ਤੇ
ਮਤਲਬ ਉਹਨਾਂ ਵੀ ਤੁਸੀਂ ਵਧੀਆ ਸਿੰਗਰ ਬਣਾਤਾ ਹੈ ਨਾ?
ਪਰ ਇਸ ਲਾਈਨ ਦੇ ਵਿੱਚ ਨਹੀਂ ਜਾਣਾ।
ਜੀ।
ਵੈਸੇ ਉਹਨੇ ਕੀਤਾ ਗੀਤ ਮੇਰੇ ਨਾਲ, ਇੱਕ ਗੀਤ ਉਹਨੇ ਸੋਲੋ ਵੀ ਉਹਦਾ ਮੈਂ ਕਰਵਾਇਆ।
ਠੀਕ ਹੈ।
ਤੇ ਇੱਕ ਗੀਤ ਉਹਦਾ ਮੈਂ, ਆਪਾਂ ਦੋਨਾਂ ਨੇ ਅਸੀਂ ਸੂਫੀ ਕੀਤਾ ਸੁਖਜੀਤ ਭਾਜੀ ਦਾ।
ਠੀਕ ਹੈ।
ਉਸ ਮੈਂ ਤੁਹਾਨੂੰ ਲਾਈਨ ਸੁਣਾਉਂਦਾ।
ਬਿਲਕੁਲ ਬਿਲਕੁਲ।
ਉਹ ਬਾਟਾਂ ਲੰਮੀਆਂ ਨੇ ਪਿਆਰ ਦੀਆਂ, ਤੇਰੇ ਬਾਝੋਂ ਸੁਣ ਸੱਜਣਾ, ਰੁੱਤਾਂ ਰੋਂਦੀਆਂ ਬਹਾਰ ਦੀਆਂ। ਹੋ ਤੇਰੇ ਬਾਝੋਂ ਸੁਣ ਸੱਜਣਾ, ਰੁੱਤਾਂ ਰੋਂਦੀਆਂ ਬਹਾਰ ਦੀਆਂ। ਇਦਾਂ ਉਹ ਟੱਪੇ ਕੀਤੇ ਸੀ ਦੋਨਾਂ ਪੇ ਪੁੱਤ ਨੇ, ਬਹੁਤ ਵਧੀਆ ਹੋਏ ਸੀ ਉਹ।
ਤੇ ਹੁਣ ਫਿਰ ਗਾਇਕੀ ਨੂੰ ਕਹਿ ਲਓ ਜਾਂ ਧਾਰਮਿਕ ਗਾਇਕੀ ਨੂੰ, ਇਹਨੂੰ ਸਮਰਪਿਤ ਕਿ ਜਾਂ ਨਾਲ ਦੇ ਨਾਲ ਹੋਰ ਵੀ ਕੋਈ ਸ਼ੌਕ ਰੱਖਿਆ ਤੁਸੀਂ ਅੱਜ ਕੱਲ੍ਹ?
ਨਹੀਂ, ਮੇਰਾ ਤਾਂ ਗਾਇਕੀ ਸ਼ੁਰੂ ਤੋਂ ਗਾਇਕੀ ਚ ਹੀ ਰਿਹਾ ਜੀ।
ਮਤਲਬ ਇੱਧਰ ਹੀ?
ਇਹਦੇ ਚੋਂ ਰੋਟੀ ਮਿਲੀ ਆ, ਇਹਦੇ ਚੋਂ ਕੋਠੀਆਂ ਕਾਰਾਂ ਮਿਲੀਆਂ।
ਇੱਧਰ ਹੀ ਚੱਲੀ ਜਾਂਦਾ। ਜੀ ਜੀ।
ਇਹਦੇ ਸਿਰ ਤੇ ਹੀ ਰਹਿਣਾ ਆਪਾਂ।
ਇਹਦੇ ਤੇ ਸਮਰਪਿਤ ਹੋ ਪੂਰੀ ਤਰ੍ਹਾਂ ਗਾਇਕੀ ਨੂੰ, ਹਨਾ, ਸਮਰਪਿਤ ਹੋ।
ਹਾਂਜੀ ਹਾਂਜੀ ਹਾਂਜੀ। ਹੋਰ ਅਸੀਂ ਕੰਮ ਕਰ ਹੀ ਨਹੀਂ ਸਕਦੇ ਕੋਈ।
ਬਿਲਕੁਲ ਠੀਕ ਹੈ ਜੀ।
ਅਸੀਂ ਚਾਰ ਬੰਦੇ ਹੋਰ ਜਾ ਕੇ ਵਿਹਲੇ ਕਰਾਵਾਂਗੇ ਜਿੱਥੇ ਜਾਵਾਂਗੇ।
ਚਲੋ ਠੀਕ ਹੈ ਜੀ। ਸੋ ਆਪਾਂ ਕਹਿ ਸਕਦੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਵੇਂ ਪਿਛਲੇ ਸਾਲਾਂ ਤੋਂ ਵੀ ਚੱਲ ਰਿਹਾ ਕਿ ਕੰਟੀਨਿਊ ਗਾਣੇ ਤੇ ਗਾਣਾ ਤੁਹਾਡਾ ਰਿਹਾ, ਇਦਾਂ ਜਾਰੀ ਰਹੂਗਾ ਹਨਾ, ਸੁਰੀਲੀ ਗਾਇਕੀ ਜਿਹੜੀ ਉਹ ਦਰਸ਼ਕਾਂ ਨੂੰ ਮਿਲਦੀ ਰਹੂਗੀ ਹਨਾ ਸੁਣਨ ਵਾਸਤੇ।
ਮਾਲਕ ਦੀ ਕਿਰਪਾ ਜੀ, ਉਹ ਬਸ ਉਹ ਮਾਲਕ ਦਾ ਹੱਥ ਰਵੇ, ਚੱਲੀ ਜਾਂਦਾ।
ਚੱਲੀ ਜਾਂਦਾ।
ਉਹ ਜੇ ਚਾਹਵੇ ਤੇ ਗੂੰਗੇ ਨੂੰ ਬੋਲਣ ਲਾ ਦੇਵੇ, ਜੇ ਚਾਹਵੇ ਤੇ ਇਦਾਂ ਖਿੱਚ ਲੈਂਦਾ, ਮਿੰਟ ਸਕਿੰਟ ਲਾਉਂਦਾ।
ਜੀ ਜੀ। ਖਿੱਚ ਲੈਂਦਾ ਜੀ, ਖਿੱਚ।
ਵੱਡੇ ਵੱਡੇ ਰੋਂਦੇ ਦੇਖੇ ਆ, ਵੱਡੇ ਵੱਡੇ ਰੋਂਦੇ ਦੇਖੇ ਆ, ਔਰ ਗੂੰਗੇ ਨੂੰ ਹੱਸਦੇ ਦੇਖਿਆ ਆਪਾਂ।
ਬਿਲਕੁਲ ਬਿਲਕੁਲ।
ਇਸ ਜ਼ਿੰਦਗੀ ਦੇ ਵਿੱਚ ਬੜੇ ਰੰਗ ਦੇਖੇ ਆ।
ਬਿਲਕੁਲ ਸਰ। ਸੋ ਸੁਖ ਭਾਜੀ, ਅੱਜ ਦੀ ਇਹ ਜਿਹੜੀ ਛੋਟੀ ਜੀ ਸਾਡੀ ਮਿਲਣੀ ਦਾ ਪ੍ਰੋਗਰਾਮ ਬਣਿਆ ਅਚਾਨਕ, ਤੁਹਾਡੇ ਵੀ ਕਾਫੀ ਰੁਝੇਵੇਂ ਸੀ ਹਨਾ, ਉਹਦੇ ਵਿੱਚ ਸਾਡੇ ਦਰਸ਼ਕਾਂ ਨੂੰ ਮੈਂ ਉਮੀਦ ਕਰਦਾ ਬਹੁਤ ਕੁਝ ਤੁਹਾਡੀ ਗਾਇਕੀ ਤੋਂ ਸਿੱਖਣ ਨੂੰ ਵੀ ਮਿਲਿਆ ਔਰ ਬਹੁਤ ਸੁਰੀਲੀ ਗਾਇਕੀ ਜਿਹੜੀ ਉਹ ਸੁਣਨ ਨੂੰ ਵੀ ਮਿਲੀ।
ਕੋਈ ਨਹੀਂ,
ਸੋ ਤੁਸੀਂ ਸਾਡੇ ਪ੍ਰੋਗਰਾਮ ਵਾਸਤੇ ਆਪਣਾ ਕੀਮਤੀ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ thank you ਭਾਜੀ, ਤੁਹਾਡੀ ਸਾਰੀ ਟੀਮ ਦਾ ਔਰ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਧੋ ਫੁੱਲੋ, ਪੰਜਾਬੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।